ਜਦੋਂ ਬਚਪਨ ਦੇ ਵਿੱਚ ਨਾ ਗੀਤ ਸੁਣਦੇ ਹੁੰਦੇ ਸੀ, ਉਦੋਂ ਤਵੇ ਵਾਲੀਆਂ ਮਸ਼ੀਨਾਂ ਚੱਲਦੀਆਂ ਜਿਹਨੂੰ ਹਾਂ ਗ੍ਰਾਮੋਫੋਨ, ਉਹਦੇ ਨਾਲ ਹੱਥ ਨਾਲ ਚਾਬੀ ਜਿਹੀ ਦਿੰਦੇ ਹੁੰਦੇ ਜਿਹਦੀ।
ਗ੍ਰਾਮੋਫੋਨ ਜਿਹਨੂੰ ਕਹਿੰਦੇ ਆ, ਉਹ ਇੱਕ ਸੂਈ ਜੀ ਹੁੰਦੀ ਸੀ ਐ ਰੱਖ ਦਿੰਦੇ ਸੀ।
ਹਾਂਜੀ ਹਾਂਜੀ, ਸੂਈ ਜਿਹੀ ਰੱਖ ਦਿੰਦੇ ਅਤੇ ਫਿਰ ਉਹ ਪਿੰਡਾਂ ਦੇ ਵਿੱਚ ਵਿਆਹ ਹੁੰਦੇ ਸੀ ਨਾ, ਮੰਜੇ ਜੋੜ ਕੇ ਸਪੀਕਰ ਚੱਲਦੇ ਹੁੰਦੇ ਸੀ ਅਤੇ ਉਦੋਂ ਸਾਰੇ ਗੀਤ ਹੈ ਨਾ ਯਮਲਾ ਸਾਹਿਬ ਦੇ, ਕੁਲਦੀਪ ਮਾਣਕ ਸਾਹਿਬ ਦੇ, ਸਦੀਕ ਸਾਹਿਬ, ਰਮਲਾ ਸਾਹਿਬ ਹੈ ਨਾ, ਇਹਨਾਂ ਦੇ ਸਾਰੇ ਜਿਹੜੇ ਗੀਤ ਅਸੀਂ ਉਦੋਂ ਸੁਣੇ ਆ।
ਹੂੰ।
ਉਦੋਂ ਹਾਂਜੀ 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 ਇਹ ਗੀਤ ਉਦੋਂ ਬਹੁਤ ਸੁਪਰ ਹਿੱਟ ਸੀ।
ਉਹ ਗਾਣਾ ਬੜਾ ਵੱਜਦਾ ਸੀ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ,
ਜਿਵੇਂ ਆਪਣਾ ਕੁਲਦੀਪ ਮਾਣਕ ਸਾਹਿਬ ਦਾ ਸੀਗਾ ਉਹ ਜਿਹੜਾ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ, ਹੈ ਨਾ।
ਦੀਂਦੀ ਹੀਰ ਦੀ। ਕਿ ਸ਼ੋਰ ਵੀ ਵੱਧ ਗਿਆ, ਕਿੱਥੇ ਮਿੱਠਾ ਮਿੱਠਾ ਚੱਲਦਾ ਰਹਿੰਦਾ ਸੀਗਾ ਤੇ ਕਿੱਥੇ ਹੁਣ ਧੂਮ ਧੂਮ ਧੜੱਕਾ ਬਾਹਲਾ ਪੈਂਦਾ।
ਹਾਂ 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 ਪਹਿਲਾਂ ਹੁੰਦਾ ਸੀ ਕਿ ਜਿਹੜੇ ਕੋਠਾ ਕੋਠੇ 'ਤੇ ਜਿਹੜੇ ਮੰਜੇ ਜੋੜ ਕੇ ਸਪੀਕਰ ਚੱਲਦੇ ਸੀ, ਉਹ ਚਾਰ ਚਾਰ ਦਿਨ ਚੱਲਦੇ ਸੀ।
ਹੂੰ। ਇਹ ਮੰਜੇ ਨੂੰ ਪੁੱਠਾ ਕਰਕੇ ਜੋੜ ਦਿੰਦੇ ਸੀਗੇ ਨਾ ਪੈਂਦ ਉੱਤੇ।
ਹਾਂ, ਮੰਜੇ ਮੰਜੇ
ਵੈਸੇ ਆਪਾਂ ਕਹਿ ਦਿੰਦੇ ਕਿ ਪੈਂਦ ਤਾਂਹ ਨੂੰ ਨਹੀਂ ਖੜੀ ਕਰਨੀ ਗੀ, ਤੇ ਕੋਠੇ ਤੇ ਕਿਵੇਂ ਕਰ ਦਿੰਦੇ ਸੀ ਉਹ? ਉਦੋਂ ਬਾਈ ਲੜਾਈ ਲੜੂਈ ਹੁੰਦੀ ਸੀ, ਜਿਵੇਂ ਆਪਾਂ ਅੱਜ ਗੱਲ ਕਰਦੇ ਹਾਂ ਵੀ ਡੀਜੇ ਚੱਲਦਾ, ਇੱਕ ਦਿਨ ਹੀ ਡੀਜੇ ਚੱਲਦਾ ਹੁੰਦਾ ਰਾਤ ਨੂੰ, ਤੇ ਰਾਤ ਨੂੰ ਅੱਧੀ ਰਾਤ ਨੂੰ ਆਂਢੀ ਗੁਆਂਢੀ ਵੀ ਲੜ ਪੈਂਦੇ ਨਾਲ।
ਹੁਣ ਜੇ ਆਪਾਂ ਸਪੀਕਰ ਮੰਨ ਲਓ ਡੀ ਜੇ ਆ ਹੈ ਨਾ, ਡੀ ਜੇ ਅਸੀਂ ਸਾਡਾ ਪਰਿਵਾਰ ਨੱਚਣੋਂ ਹਟ ਗਿਆ, ਦੋ ਕੁ ਜਣੇ ਨੱਚੀ ਜਾਂਦੇ ਆ ਐਵੇਂ ਫਿਰ ਜ਼ਿਆਦਾ ਬੇਸ ਚੱਕਤਾ ਕਿਤੇ ਕਿਸੇ ਦੇ ਘਰ ਦੇ ਵੱਲ ਨੂੰ, ਉਹਨਾਂ ਦਾ ਬੂਫਰਾਂ ਦਾ ਮੂੰਹ ਕਰਤਾ, ਫਿਰ ਪਰੇਸ਼ਾਨ ਹੋ ਕੇ ਲੜਨਗੇ ਹੈ ਨਾ।
ਜੀ। ਹੂੰ। ਇਹ ਟੇਪ ਰਿਕਾਰਡ ਸਟੀਰੀਓ ਚੱਲਦੇ ਹੁੰਦੇ ਸੀ, ਰੀਲਾਂ ਖਰੀਦ ਕੇ ਲੈ ਕੇ ਆਉਂਦੇ ਸੀ। ਮੈਂ ਵੀ ਖਰੀਦ ਕੇ ਸੱਠ ਮਿੰਟਾਂ ਵਾਲੀ ਹੋਣੀ ਜਾਂ ਨੱਬੇ ਮਿੰਟਾਂ ਵਾਲੀ, ਤਾਂ ਉਹਦੇ ਵਿੱਚ ਵੀ ਗਾਣੇ ਭਰਾ ਕੇ ਲੈਣੇ ਵੀ ਕਰਮਜੀਤ ਪੁਰੀ ਦੇ ਆਹ ਆਹ ਗਾਣੇ ਭਰਾਉਣੇ ਆ, ਫਲਾਨੇ ਦੇ ਆਹ ਭਰਾਉਣੇ ਆ।
ਹੂੰ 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 ਅਤੇ ਉਦੋਂ ਇਹ ਹੁੰਦਾ ਸੀ ਕਿ ਜਦੋਂ ਗੀਤ ਸੀਗੇ, ਆਪਾਂ ਇੱਕ ਕੈਸਟ ਖਾਲੀ ਲੈ ਲੈਣੀ ਹੈ ਨਾ, ਉਹਦੇ ਵਿੱਚ ਉਹ ਨੱਬੇ ਮਿੰਟਾਂ ਵਾਲੀ ਲੈ ਲੈਣੀ, ਤਾਂ ਉਹਦੇ ਵਿੱਚ ਕਾਫੀ ਸਾਰੇ ਗੀਤ ਉਹ ਲਿਸਟ ਦੇ ਦੇਣੀ ਅਤੇ ਉਹ ਭਰਾ ਲੈਂਦੇ ਸੀ।
ਜੀ
ਬਲ ਬਾਈ ਬਲਕਾਰ ਸਿੱਧੂ ਦਾ ਕਿਸਮਤ ਦੇ ਵਿੱਚ ਨਹੀਂ ਤੇਰਾ ਪਿਆਰ ਸੋਹਣਿਆ ਵੇ, ਮੇਜਰ ਰਾਜਸਥਾਨੀ, ਚੁੰਨੀ ਸਿਰ 'ਤੇ ਲੈ ਲੈ, ਧਰਮਪ੍ਰੀਤ ਦਾ ਸ਼ਾਨ ਖਾਲਸੇ ਦੀ। ਲੋਕਾਂ 'ਚ ਪਿਆਰ ਸਹਿਚਾਰ ਬਹੁਤ ਸੀਗਾ।
ਜੀ
ਨਾਲੇ ਜਿਹੜਾ ਸੰਗੀਤ ਆ ਉਹ ਤਾਂ ਤੋੜਦਾ ਹੀ ਨਹੀਂ, ਨਾ ਤਾਂ ਧਰਮ ਕਿਸੇ ਨੂੰ ਤੋੜਦਾ, ਧਰਮ ਵੀ ਜੋੜ ਕੇ ਰੱਖਦਾ।
ਜੀ। ਬੀਟ ਦੇਸੀ ਆ ਬੀਟ ਦੇਸੀ ਆ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ। ਅੱਜ ਇਸ ਪ੍ਰੋਗਰਾਮ ਦੇ ਵਿੱਚ ਖਾਸ ਮੁਲਾਕਾਤ ਰਹੇਗੀ, ਖਾਸ ਗੱਲਬਾਤ ਕਰਾਂਗੇ ਕਿ ਰੀਲ ਤੋਂ ਰੀਲ ਤੱਕ ਦਾ ਯੁੱਗ। ਰੀਲ ਤਾਂ ਚੁਣੀ ਹੈ ਕਿਉਂਕਿ ਅਸੀਂ ਉਸ ਗੀਤਕਾਰ ਨੂੰ ਬੁਲਾਇਆ ਜਿਸ ਨੇ ਰੀਲ ਵਾਲਾ ਸਮਾਂ ਮਾਣਿਆ, ਉਸਨੇ ਬਹੁਤ ਸਾਰੇ ਗਾਇਕ ਹਿੱਟ ਕੀਤੇ ਨੇ। ਕਰਮਜੀਤ ਪੁਰੀ, ਝੀਲਾਂ ਕੋਲ ਬਠਿੰਡੇ, ਕੋਠੀ ਪਾ ਦੇ ਵੇ ਮਾਹੀਆ, ਤੇਰੀ ਬੇਬੇ ਲਿਬੜੀ ਤਿਬੜੀ ਮੈਨੂੰ ਗੱਲ ਨਾਲ ਲਾਉਂਦੀ ਹੈ। ਬਹੁਤ ਬਹੁਤ ਸਵਾਗਤ ਹੈ ਜੀ।
ਬ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ ਬਾਈ?
ਹਾਂ ਠੀਕ ਹੈ ਬਾਈ ਜੀ। ਹੈਪੀ ਭਗਤ,
ਪਿੰਡ ਕਿਹੜਾ ਲੱਗਿਆ?
ਪਿੰਡ ਗੇੜਾ?
ਆਹ ਪਿੰਡ ਗੇੜਾ ਲੱਗਦਾ ਜੀ ਪੂਰੇ, ਕਿਉਂਕਿ ਜੜ੍ਹਾਂ ਨਾਲੋਂ ਟੁੱਟ ਕੇ ਕੁਝ ਵੀ ਨਹੀਂ, ਕਿਉਂਕਿ ਉੱਥੇ ਤਾਂ ਆਪਣਾ ਸਾਰਾ ਕੁਛ ਮੱਕਾ ਮਦੀਨਾ ਹੈ ਨਾ, ਸਾਰਾ ਕੁਛ, ਹਾਂ, ਭਗਤਾ ਭਾਈ ਕਹੀ ਆ।
ਸਾਰਾ ਕੁ ਬਚਪਨ ਉੱਥੇ ਬੀਤਿਆ ਜੀ। ਬਿਲਕੁਲ, ਪਿੰਡ ਦਾ ਨਾਂ ਲੈ ਕੇ ਆਪਾਂ ਸ਼ੁਰੂਆਤ ਕਰਦੇ ਹਾਂ।
ਹਾਂ।
ਰੀਲ ਤੋਂ ਰੀਲ ਤੱਕ ਦਾ ਸਮਾਂ, ਕਹਿੰਦੇ ਸੀ ਕਿ ਰੀਲ ਵਾਲਾ ਸਮਾਂ ਖਤਮ ਹੋ ਗਿਆ, ਅੱਜ ਫੇਰ ਅਸੀਂ ਰੀਲ ਸ਼ਬਦ ਨਾਲ ਫੇਰ ਜੁੜ ਗਏ ਹਾਂ ਕਿ ਫੇਸਬੁੱਕ ਉੱਤੇ ਫੋਟੋ ਜੋ ਪਾਉਂਦੇ ਨੇ ਕਿ ਆਹ ਰੀਅਲ ਹੈ ਤੇ ਆਹ ਰੀਲ ਹੈ, ਹਨਾ।
ਹੂੰ ਹੂੰ ਹੂੰ।
ਤੇ ਹੁਣ ਪਹਿਲਾਂ ਰੀਲਾਂ ਸੁਣਦੇ ਸੀ, ਹੁਣ ਰੀਲ ਬਣਾਉਣੇ ਆ ਅਸੀਂ।
ਬਾਬਾ ਜੀ, ਮੈਂ ਰੀਲ ਤੋਂ ਵੀ ਪਹਿਲਾਂ ਦਾ ਕੁਛ ਸਮਾਂ ਮਾਣਿਆ।
ਹੂੰ।
ਉਹ ਇੱਦਾਂ ਸੀ ਕਿ ਜਿਹੜਾ ਜਦੋਂ ਬਚਪਨ ਦੇ ਵਿੱਚ ਨਾ ਗੀਤ ਸੁਣਦੇ ਹੁੰਦੇ ਸੀ, ਉਦੋਂ ਤਵੇ ਵਾਲੀਆਂ ਮਸ਼ੀਨਾਂ ਚੱਲਦੀਆਂ ਜਿਹਨੂੰ, ਹਾਂ, ਗ੍ਰਾਮੋਫੋਨ।
ਗ੍ਰਾਮੋਫੋਨ ਜਿਹਨੂੰ ਕਹਿੰਦੇ ਆ,
ਉਹਦੇ ਵਿੱਚ ਸੀਗਾ ਕਿ ਉਹਦੇ ਨਾਲ ਹੱਥ ਨਾਲ ਚਾਬੀ ਜਿਹੀ ਦਿੰਦੇ ਹੁੰਦੇ ਜਿਹਦੀ।
ਉਹ ਇੱਕ ਸੂਈ ਜੀ ਹੁੰਦੀ ਸੀ, ਐਂ ਰੱਖ ਦਿੰਦੇ ਸੀ।
ਹਾਂਜੀ ਹਾਂਜੀ, ਸੂਈ ਜਿਹੀ ਰੱਖ ਦਿੰਦੇ ਅਤੇ ਫਿਰ ਉਹ ਉਹ ਜਦੋਂ ਪਿੰਡਾਂ ਦੇ ਵਿੱਚ ਵਿਆਹ ਹੁੰਦੇ ਸੀ ਨਾ, ਮੰਜੇ ਜੋੜ ਕੇ ਸਪੀਕਰ ਚੱਲਦੇ ਹੁੰਦੇ ਸੀ, ਅਤੇ ਉਦੋਂ ਸਾਰੇ ਗੀਤ ਹੈ ਨਾ, ਯਮਲਾ ਸਾਹਿਬ ਦੇ, ਕੁਲਦੀਪ ਮਾਣਕ ਸਾਹਿਬ ਦੇ, ਸਦੀਕ ਸਾਹਿਬ, ਰਮਲਾ ਸਾਹਿਬ, ਹੈ ਨਾ, ਇਹਨਾਂ ਦੇ ਸਾਰੇ ਜਿਹੜੇ ਗੀਤ ਅਸੀਂ ਉਦੋਂ ਸੁਣੇ ਆ।
ਜੀ। ਹੂੰ।
ਅਤੇ ਉਦੋਂ ਹਾਂਜੀ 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 ਹਾਂਜੀ, ਇਹ ਗੀਤ ਉਦੋਂ ਬਹੁਤ ਸੁਪਰ ਹਿੱਟ ਸੀ।
ਉਹ ਗਾਣਾ ਬੜਾ ਵੱਜਦਾ ਸੀ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ,
ਜਿਵੇਂ ਆਪਣਾ ਕੁਲਦੀਪ ਮਾਣਕ ਸਾਹਿਬ ਦਾ ਸੀਗਾ ਉਹ ਜਿਹੜਾ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ, ਹੈ ਨਾ।
ਦੀਂਦੀ ਹੀਰ ਦੀ। ਅੱਛਾ, ਇਹ ਵੀ ਕੋਠੇ ਤੇ ਵੱਜ ਜਾਂਦੇ ਸੀ ਗਾਣੇ ਉਦੋਂ?
ਹਾਂ, ਇਹ ਉਦੋਂ ਕੋਠੇ 'ਤੇ ਵੱਜਦੇ ਸੀਗੇ।
ਹੂੰ।
ਉਦੋਂ ਮਤਲਬ ਇਹ ਕਹਿ ਲਓ ਕਿ ਪੰਜ ਕੁ ਸਾਲ ਦੀ ਏਜ ਹੋਣੀ ਆ। ਉਸ ਤੋਂ ਬਾਅਦ ਜਦੋਂ ਪੜ੍ਹਨ ਵਾਲਾ ਯੁੱਗ ਜਿਹਾ ਆਇਆ ਅਤੇ ਉਦੋਂ ਰੀਲਾਂ ਰੂਲਾਂ ਚੱਲ ਪਈਆਂ ਜਿਹੜੀਆਂ ਕੈਸਟਾਂ, ਅਤੇ ਉਹ ਫਿਰ ਉਹ ਜਿਹੜਾ ਸਪੀਕਰ ਮੰਜੇ 'ਤੇ ਜੋੜ ਕੇ ਲੱਗਦੇ ਸੀ, ਉਹ ਸਮਾਂ ਚਲਿਆ ਗਿਆ।
ਹੂੰ। ਹੂੰ।
ਅਤੇ ਫਿਰ ਮੇਰੇ ਖਿਆਲ ਦੇ ਵਿੱਚ ਸ਼ਾਇਦ ਵੀ ਡੀ ਜੇ ਨੇ ਉਹ ਸ ਜਿਹੜੀ ਉਹਦੀ ਜਗ੍ਹਾ ਡੀ ਜੇ ਨੇ ਲੈ ਲਈ, ਸਪੀਕਰ ਜਿਹੜੇ ਸੀ ਉਹ ਬੰਦ ਹੋ ਗਏ, ਹਾਂ, ਕੋਠੇ ਤੋਂ ਥੱਲੇ ਆ ਗਏ।
ਕੋਠੇ ਤੋਂ ਥੱਲੇ ਆ ਗਏ। ਹਾਂ, ਕਿ ਸ਼ੋਰ ਵੀ ਵੱਧ ਗਿਆ, ਕਿੱਥੇ ਮਿੱਠਾ ਮਿੱਠਾ ਚੱਲਦਾ ਰਹਿੰਦਾ ਸੀਗਾ ਤੇ ਕਿੱਥੇ ਹੁਣ ਧੂਮ ਧੂਮ ਧੜੱਕਾ ਬਾਹਲਾ ਪੈਂਦਾ।
ਹਾਂ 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 ਪਹਿਲਾਂ ਹੁੰਦਾ ਸੀ ਕਿ ਜਿਹੜੇ ਕੋਠਾ ਕੋਠੇ 'ਤੇ ਜਿਹੜੇ ਮੰਜੇ ਜੋੜ ਕੇ ਸਪੀਕਰ ਚੱਲਦੇ ਸੀ, ਉਹ ਚਾਰ ਚਾਰ ਦਿਨ ਚੱਲਦੇ ਸੀ।
ਹੂੰ। ਹੂੰ।
ਅਤੇ ਜਿਹੜਾ ਡੀ ਜੇ ਵਾਲਾ ਡੀ ਜੇ ਵਾਲਾ ਹੁਣ ਉਹ ਇੰਨੀ ਕੁ ਧਮਕ ਧਮਕ ਹੁੰਦੀ ਆ ਨਾ।
ਨਹੀਂ, ਉਦੋਂ ਤੁਸੀਂ ਚਲੋ ਜੋ ਮੈਂ ਵੀ ਦੇਖਿਆ ਵੈਸੇ ਮੰਜੇ ਦੇ ਜੋੜ, ਇਹ ਮੰਜੇ ਨੂੰ ਪੁੱਠਾ ਕਰਕੇ ਜੋੜ ਦਿੰਦੇ ਸੀਗੇ ਨਾ ਪੈਂਦ ਉੱਤੇ।
ਅਤੇ ਹਾਂ, ਮੰਜੇ ਮੰਜੇ ਉਹ
ਵੈਸੇ ਆਪਾਂ ਕਹਿ ਦਿੰਦੇ ਕਿ ਪੈਂਦ ਤਾਂਹ ਨੂੰ ਨਹੀਂ ਖੜੀ ਕਰਨੀ ਗੀ, ਤੇ ਕੋਠੇ ਤੇ ਕਿਵੇਂ ਕਰ ਦਿੰਦੇ ਸੀ ਉਹ?
ਬਈ ਉਹ ਤਾਂ ਧਾਰ ਧਾਰਨਾ ਵਾ, ਸਾਡੀ ਸੰਤੁਸ਼ਟੀ ਆ ਨਾ, ਸਾਡਾ ਮਨ ਕਿੱਦਾਂ, ਇਨਸਾਨ ਦੀ ਫਿਤਰਤ ਹੀ ਇਹ ਆ, ਜਿੱਦਾਂ ਉਹਨੂੰ ਆਪ ਨੂੰ ਚੰਗਾ ਲੱਗਦਾ ਉਹਨੂੰ ਕਹਿ ਦਿੰਦਾ ਇਹ ਸਹੀ ਆ, ਜਿਹੜਾ ਉਹਨੂੰ ਨਹੀਂ ਚੰਗਾ ਲੱਗਦਾ ਉਹਨੂੰ ਫਿਰ ਉਹ ਚੰਗੇ ਭਲੇ ਨੂੰ ਵੀ ਮਾੜਾ ਕਹਿ ਦਿੰਦਾ ਨਾ।
ਕਿ ਹਾਂ ਹਾਂ, ਹੋ ਸਕਦਾ ਵੀ ਟੈਕਨੀਕਲੀ ਮਤਲਬ ਉਹਨੂੰ ਸਪੀਕਰ ਨੂੰ ਬੰਨਣ ਲਈ ਪੈਂਦ ਦੇ ਵਿੱਚ ਫਸਾਉਣਾ ਪੈਂਦਾ ਹੋਵੇ ਨਾ, ਇਸ ਕਰਕੇ।
ਹਾਂ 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 ਹਾਂ, ਉਹ ਪੈਂਦ ਵਾਲਾ ਪਾਸਾ ਹੀ।
ਪਰ ਉਦੋਂ ਉਦੋਂ ਬਾਈ ਲੜਾਈ ਲੜੂਈ ਹੁੰਦੀ ਸੀ, ਜਿਵੇਂ ਆਪਾਂ ਅੱਜ ਗੱਲ ਕਰਦੇ ਹਾਂ ਵੀ ਡੀਜੇ ਚੱਲਦਾ, ਇੱਕ ਦਿਨ ਹੀ ਡੀਜੇ ਚੱਲਦਾ ਹੁੰਦਾ ਰਾਤ ਨੂੰ, ਤੇ ਰਾਤ ਨੂੰ ਅੱਧੀ ਰਾਤ ਨੂੰ ਆਂਢੀ ਗੁਆਂਢੀ ਵੀ ਲੜ ਪੈਂਦੇ ਨਾਲ।
ਨਹੀਂ, ਉਦੋਂ ਮੈਂ ਤਾਂ ਮੇਰੀ ਲਾਈਫ ਦੇ ਵਿੱਚ ਮੈਂ ਲੜਾਈਆਂ ਕੋਈ ਦੇਖੀਆਂ ਨਹੀਂ ਕਿ ਸਪੀਕਰ ਦੀ ਖਾਤਰ ਲੜਾਈਆਂ ਹੋਈਆਂ ਹੋਣ।
ਹੂੰ।
ਲੋਕਾਂ 'ਚ ਪਿਆਰ ਸਹਿਚਾਰ ਬਹੁਤ ਸੀਗਾ।
ਜੀ।
ਨਾਲੇ ਜਿਹੜਾ ਸੰਗੀਤ ਆ ਉਹ ਤਾਂ ਤੋੜਦਾ ਹੀ ਨਹੀਂ, ਨਾ ਤਾਂ ਧਰਮ ਕਿਸੇ ਨੂੰ ਤੋੜਦਾ, ਧਰਮ ਵੀ ਜੋੜ ਕੇ ਰੱਖਦਾ ਹੈ ਨਾ, ਅਤੇ ਨਾ ਸੰਗੀਤ ਕਿਸੇ ਨੂੰ ਤੋੜਦਾ।
ਜੀ। ਸੰਗੀਤ ਵੀ।
ਸੰਗੀਤ ਨਾ ਕਿਸੇ ਨੂੰ ਵੰਡਦਾ, ਨਾ ਤੋੜਦਾ, ਨਾ ਕਿਸੇ ਨੂੰ ਤੰਗ ਕਰਦਾ। ਤੰਗ ਤਾਂ ਇਨਸਾਨ ਕਰਦਾ, ਉਹ ਕਿੱਦਾਂ ਕਰਦਾ?
ਹੂੰ।
ਹੁਣ ਜੇ ਆਪਾਂ ਸਪੀਕਰ ਮੰਨ ਲਓ ਡੀ ਜੇ ਆ, ਹੈ ਨਾ, ਡੀ ਜੇ ਅਸੀਂ ਸਾਡਾ ਪਰਿਵਾਰ ਨੱਚਣੋਂ ਹਟ ਗਿਆ, ਦੋ ਕੁ ਜਣੇ ਨੱਚੀ ਜਾਂਦੇ ਆ, ਐਵੇਂ ਹੀ ਫਿਰ ਜ਼ਿਆਦਾ ਬੇਸ ਚੱਕਤਾ, ਕਿਤੇ ਕਿਸੇ ਦੇ ਘਰ ਦੇ ਵੱਲ ਨੂੰ ਉਹਨਾਂ ਦਾ ਬੂਫਰਾਂ ਦਾ ਮੂੰਹ ਕਰਤਾ, ਫਿਰ ਪਰੇਸ਼ਾਨ ਹੋ ਕੇ ਲੜਨਗੇ, ਹੈ ਨਾ।
ਜੀ। ਹੂੰ।
ਫਿਰ ਫਿਰ ਉਹਦੇ ਸੰਗੀਤ ਦੀ ਗਲਤੀ ਨਹੀਂ ਨਾ, ਗਲਤੀ ਵਜਾਉਣ ਵਾਲੇ ਦੀ ਅਤੇ ਉੱਧਰ ਮੂੰਹ ਕਰਾਉਣ ਵਾਲੇ ਦੀ ਆ।
ਉਹ ਜਾਣ ਕੇ ਵੀ ਕਰ ਦਿੰਦੇ ਆ। ਮੰਜੇ ਦੀ ਜੀ, ਇਸ ਕਰਕੇ ਲੜਾਈਆਂ ਹੁੰਦੀਆਂ ਨੇ।
ਹਾਂਜੀ।
ਰੀਲ ਦਾ ਜਦ ਯੁੱਗ ਦੀ ਆਪਾਂ ਗੱਲ ਕਰਦੇ ਹਾਂ, ਉਸ ਸਮੇਂ 'ਚ ਤੁਸੀਂ ਜਦੋਂ ਇਹ ਟੇਪ ਰਿਕਾਰਡ ਸਟੀਰੀਓ ਚੱਲਦੇ ਹੁੰਦੇ ਸੀ, ਰੀਲਾਂ ਖਰੀਦ ਕੇ ਲੈ ਕੇ ਆਉਂਦੇ ਸੀ, ਮੈਂ ਵੀ ਖਰੀਦ ਕੇ ਸੱਠ ਮਿੰਟਾਂ ਵਾਲੀ ਹੋਣੀ ਜਾਂ ਨੱਬੇ ਮਿੰਟਾਂ ਵਾਲੀ, ਤਾਂ ਉਹਦੇ ਵਿੱਚ ਵੀ ਗਾਣੇ ਭਰਾ ਕੇ ਲੈਣੇ ਵੀ ਕਰਮਜੀਤ ਪੁਰੀ ਦੇ ਆਹ ਆਹ ਗਾਣੇ ਭਰਾਉਣੇ ਆ, ਫਲਾਨੇ ਦੇ ਆਹ ਭਰਾਉਣੇ ਆ, ਇਹ ਹੁੰਦਾ ਸੀਗਾ।
ਹੂੰ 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 ਹੂੰ।
ਇਹ ਯੁੱਗ ਕਿਸ ਤਰ੍ਹਾਂ ਦਾ ਯੁੱਗ ਸੀ ਉਸ ਸਮੇਂ?
ਹਾਂ, ਜਦੋਂ ਇੱਧਰਲੇ ਪਾਸੇ ਮੈਂ ਅਜੇ ਮੇਰੀ ਐਂਟਰੀ ਨਹੀਂ ਸੀ ਹੋਈ ਮਾਰਕੀਟ ਦੇ ਵਿੱਚ, ਥੋੜ੍ਹੇ ਜਿਹੇ ਗੀਤ ਆਉਂਦੇ ਹੁੰਦੇ ਆਏ ਸੀ ਮੇਰੇ, ਜਿਵੇਂ ਬਲ ਬਾਈ ਬਲਕਾਰ ਸਿੱਧੂ ਦਾ ਕਿਸਮਤ ਦੇ ਵਿੱਚ ਨਹੀਂ ਤੇਰਾ ਪਿਆਰ ਸੋਹਣਿਆ ਵੇ, ਮੇਜਰ ਰਾਜਸਥਾਨੀ ਚੁੰਨੀ ਸਿਰ 'ਤੇ ਲੈ ਲੈ, ਧਰਮਪ੍ਰੀਤ ਦਾ ਸ਼ਾਨ ਖਾਲਸੇ ਦੀ, ਅੰਮ੍ਰਿਤਾ ਵਿਰਕੀ ਦਾ ਸੀਗਾ ਮੁਖੜਾ ਸਤਿਗੁਰੂ ਨਾਨਕ ਦਾ, ਜਾਂ ਸਟੇਜੀ ਧਮਾਕਾ ਮਾਡਰਨ ਬੋਲੀਆਂ ਸੀ, ਹਰਿੰਦਰ ਸੰਧੂ ਦਾ ਸੀ।
ਹੂੰ। ਇਹ ਗਾਣਾ ਵੀ ਤੁਹਾਡਾ ਕਿਸਮਤ ਦੇ ਵਿੱਚ ਹੈ ਨਹੀਂ ਸੀ ਤੇਰਾ ਪਿਆਰ ਸੋਹਣਿਆ, ਮੈਂ ਬੜਾ ਸੁਣਿਆ ਮੈਂ ਗਾਣਾ
ਹਾਂਜੀ ਹਾਂਜੀ ਹਾਂਜੀ, ਇਹ ਇਹ ਵੀ ਮੇਰਾ ਗੀਤ ਸੀ। ਅਤੇ ਉਦੋਂ ਇਹ ਹੁੰਦਾ ਸੀ ਕਿ ਜਦੋਂ ਗੀਤ ਸੀਗੇ, ਆਪਾਂ ਇੱਕ ਕੈਸਟ ਖਾਲੀ ਲੈ ਲੈਣੀ ਹੈ ਨਾ, ਅਤੇ ਉਹਦੇ ਵਿੱਚ ਅੱਗੋਂ ਨੱਬੇ ਮਿੰਟਾਂ ਵਾਲੀ ਲੈ ਲੈਣੀ, ਤਾਂ ਉਹਦੇ ਵਿੱਚ ਕਾਫੀ ਸਾਰੇ ਗੀਤ ਉਹ ਲਿਸਟ ਦੇ ਦੇਣੀ ਅਤੇ ਉਹ ਭਰਾ ਲੈਂਦੇ ਸੀ।
ਜੀ। ਹੂੰ
ਉਸ ਤੋਂ ਬਾਅਦ ਜਦੋਂ ਆਪਾਂ ਇੱਧਰਲੇ ਪਾਸੇ ਆਏ, ਸੰਘਰਸ਼ ਕਰਨਾ ਸ਼ੁਰੂ ਕੀਤਾ, ਪ੍ਰੀਤ ਬਰਾੜ, ਬਾਈ ਪ੍ਰੀਤ ਬਰਾੜ ਦੀ ਟੇਪ ਕੀਤੀ ਆਪਾਂ, ਜਿਹਦੇ 'ਚ ਗੀਤ ਸੁਪਰ ਹਿੱਟ ਰਿਹਾ, ਤੁਸੀਂ ਸਾਰਿਆਂ ਨੇ ਸਾਡੇ ਸੁਣਨ ਵਾਲਿਆਂ ਨੇ ਕੀਤਾ ਅਤੇ ਅੱਜ ਵੀ ਪਿਆਰ ਦੇ ਰਹੇ ਆ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ, ਹੈ ਨਾ।
ਹੂੰ
ਅਤੇ ਉਦੋਂ ਫਿਰ ਉਹ ਕੈਸਟਾਂ ਦੇ ਵਿੱਚ ਐਂ ਲੱਗਿਆ ਵੀ ਅਸੀਂ ਵੜ ਗਏ, ਹੈ ਨਾ।
ਹੂੰ
ਉਹ ਕੈਸਟਾਂ ਦੇ ਵਿੱਚ ਸਾਡੀ ਲਿਖਣੀ, ਸਾਡੀ ਗੱਲ, ਸਾਡੇ ਵਿਚਾਰ ਲੋਕਾਂ ਤੱਕ ਪਹੁੰਚਣ ਲੱਗ ਗਏ। ਅਤੇ ਵੱਡਾ ਜਿਗਰਾ ਉਹਨਾਂ ਲੋਕਾਂ ਦਾ ਜਿਹੜੇ, ਹੈ ਨਾ, ਪੈਸੇ ਲਾ ਕੇ ਉਹ ਕੈਸਟ ਖਰੀਦਦੇ ਸੀ ਅਤੇ ਸਾਨੂੰ ਹਾਂ, ਸਾਨੂੰ ਹਾਈਟ ਉਹਨਾਂ ਨੇ ਬਖਸ਼ੀ ਹੈ ਨਾ, ਉਹਨਾਂ ਨੇ ਸਾਨੂੰ ਕਾਮਯਾਬ ਕੀਤਾ।
ਜੀ, ਮੁਹੱਬਤ ਦਿੰਦੇ ਸੀ ਜੀ,
ਅਤੇ ਉਹ ਪੈਸੇ ਤਾਂ ਉਹਨਾਂ ਦੇ ਪੈਸੇ ਨਹੀਂ ਕੀਤਾ, ਕਿਉਂਕਿ ਉਹ ਪਿਆਰ ਕਰਦੇ ਸੁਣਦੇ ਹਾਂ।
ਪਿਆਰ ਕਰਕੇ, ਲੋਕਾਂ ਦਾ ਪਿਆਰ ਹੀ ਹੈ ਜਿਹੜਾ ਤੁਹਾਨੂੰ ਤੱਕ ਲੈ ਕੇ ਆਇਆ।
ਹਾਂਜੀ।
ਪਰ ਰੀਲ ਦਾ ਪ੍ਰੋਸੈਸ ਕੀ ਰਹਿੰਦਾ ਸੀ, ਮੈਂ ਇਹ ਪੁੱਛਣਾ ਚਾਹ ਰਿਹਾ ਕਿ ਬੰਨ ਦਾ ਮਤਲਬ ਤੁਹਾਡੀ ਲੇਖਣੀ ਤੋਂ ਲੈ ਕੇ, ਕਿਉਂਕਿ ਤੁਸੀਂ ਬਹੁਤ ਸਾਰੇ ਗਾਇਕਾਂ ਨੂੰ, ਨਵੇਂ ਨਵੇਂ ਜਿਹੜੇ ਮੁੰਡੇ ਕੁੜੀਆਂ ਸੀ ਉਹਨਾਂ ਨੂੰ ਹਿੱਟ ਕੀਤਾ, ਅੱਜ ਉਹਨਾਂ ਦਾ ਦੁਨੀਆ 'ਚ ਨਾਂ ਹੈ, ਹਨਾ।
ਹੂੰ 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 ਕਿਰਪਾ ਮਾਲਕ ਦੀ।
ਤੇ ਉਹ ਕੀ ਪ੍ਰੋਸੈਸ ਹੁੰਦਾ ਲਿਖਣ ਤੋਂ ਲੈ ਕੇ ਫਿਰ ਗਾਇਕ ਤੱਕ ਜਾਣ ਦਾ, ਰਿਹਰਸਲ ਕਰਨ ਦਾ, ਫਿਰ ਸਟੂਡੀਓ ਤੱਕ, ਫਿਰ ਅੱਗੇ ਕੰਪਨੀ ਕਿਵੇਂ ਉਹਨੂੰ ਰਿਕਾਰਡ ਕਰਦੀ ਸੀ?
ਹਾਂ, ਉਹਦਾ ਜਿਹੜਾ ਜਿਹੜਾ ਮੇਰਾ ਸਿਸਟਮ ਸੀ ਨਾ ਥੋੜ੍ਹਾ ਜਿਹਾ, ਇੱਕ ਆਪਾਂ ਸਿੱਖਦੇ ਹਾਂ ਰੋਜ਼ਾਨਾ, ਹੈ ਨਾ, ਆਪਾਂ ਸਟੂਡੈਂਟ ਆ ਪੂਰੀ ਲਾਈਫ, ਬਚਪਨ ਤੋਂ ਲੈ ਕੇ ਭਾਵੇਂ ਬਜ਼ੁਰਗ ਹੋ ਜਾਈਏ, ਜੇ ਆਪਾਂ ਸਿੱਖਣਾ ਤਾਂ ਤੁਹਾਡੀ ਸਿੱਖਿਆ ਨਹੀਂ ਮੁੱਕ ਸਕਦੀ, ਤੁਸੀਂ ਰੋਜ਼ਾਨਾ ਨਵੀਂ ਤੋਂ ਨਵੀਂ ਗੱਲ ਸਿੱਖਦੇ ਹਾਂ।
ਜੀ।
ਜਦੋਂ ਮੈਂ ਟੇਪਾਂ ਕਰਨੀਆਂ ਸ਼ੁਰੂ ਕੀਤੀਆਂ ਅਤੇ ਉਦੋਂ ਇਹ ਸੀਗਾ ਕਿ ਇੱਕ ਨਹੀਂ ਸੀ ਪਹਿਲਾਂ ਬੜਾ ਲੋਕਾਂ ਦੇ ਵਿੱਚ ਹੁੰਦਾ ਗੀਤ ਚੋਰੀ ਹੋ ਜਾਂਦੇ ਆ, ਉਹ ਚੋਰੀ ਕਿੱਦਾਂ ਹੁੰਦੇ ਆ ਵੀ ਪਹਿਲਾਂ ਤੁਸੀਂ ਗੀਤ ਰਿਹਰਸਲ ਕਰਾਉਂਦੇ ਆ, ਇੱਕ ਹਾਰਮੋਨੀਅਮ ਵਾਲੇ ਨੂੰ ਬੰਦੇ ਨੂੰ ਬੁਲਾਇਆ, ਇੱਕ ਢੋਲਕ ਵਾਲੇ ਨੂੰ ਬੁਲਾਇਆ, ਫਿਰ ਮਹੀਨਾ ਤੁਸੀਂ ਢੋਲਕੀਆਂ ਕੁੱਟੀ ਜਾਂਦੇ ਹੋ, ਲੱਗੇ ਹੋਏ ਹੋ, ਹੈ ਨਾ।
ਹੂੰ ਹੂੰ।
ਗੀਤ ਤੁਹਾਡਾ ਮਾਰਕੀਟ 'ਚ ਆਇਆ ਹੀ ਨਹੀਂ, ਪਹਿਲਾਂ ਹੀ ਲੋਕਾਂ ਨੇ ਸੁਣ ਲਿਆ, ਹੈ ਨਾ। ਫਿਰ ਉਹ ਕੋਈ ਬਾਹਰ ਜਾ ਕੇ ਕਿਸੇ ਕੋਲੇ ਗੁਣਗੁਣਾ ਆਉਂਦਾ ਵੀ ਆਹ ਗੀਤ ਆ ਰਿਹਾ, ਉਹ ਕਿਵੇਂ ਨਾ ਕਿਵੇਂ ਇੱਦਾਂ ਹੋ ਜਾਂਦਾ।
ਉੱਥੋਂ ਚੋਰੀ ਹੋ ਗਿਆ।
ਪਰ ਜਿਹੜੀ ਬਾਈ ਪ੍ਰੀਤ ਬਰਾੜ ਵਾਲੀ ਟੇਪ ਤੋਂ ਲੈ ਕੇ ਜਿਹੜੀਆਂ ਵੀ ਮੈਂ ਟੇਪਾਂ ਕੀਤੀਆਂ, ਮੈਂ ਸਭ ਤੋਂ ਪਹਿਲਾਂ ਡੰਮੀ ਮਿਊਜ਼ਿਕ ਕੀਤਾ।
ਹੂੰ। ਜੀ।
ਡੰਮੀ ਮਿਊਜ਼ਿਕ ਕਿ ਇੱਕ ਆਪਾਂ ਗਾਣਿਆਂ ਦੀ ਕੰਪੋਜੀਸ਼ਨ ਦਿੰਦੇ ਸੀ, ਇੱਕ ਸਥਾਈ ਅੰਤਰਾ ਹੁੰਦਾ ਸੀ, ਮਿਊਜ਼ਿਕ ਡਾਇਰੈਕਟਰ ਨੂੰ ਕਹਿਣਾ ਵੀ ਆਹ ਗਾਣਿਆਂ ਦਾ ਮਿਊਜ਼ਿਕ ਬਣਾ ਦੇ, ਹੈ ਨਾ।
ਹੂੰ।
ਅਤੇ ਲਾਲ ਕਮਲ ਜੀ ਸਾਡੇ ਬਹੁਤ ਰਿਸਪੈਕਟਡ, ਉਹਨਾਂ ਨਾਲ ਮੈਂ ਇਹ ਕੰਮ ਸ਼ੁਰੂ ਕੀਤਾ ਸੀ। ਤਾਂ ਉਹ ਪੰਜ ਦਸ ਗਾਣਿਆਂ ਦੀ ਜਿਹੜੀ ਦਾ ਮਿਊਜ਼ਿਕ ਬਣ ਜਾਂਦਾ ਸੀ, ਉਹ ਫਿਰ ਕਲਾਕਾਰ ਨੂੰ ਦਿੰਦੇ ਸੀ ਵੀ ਆਹ ਕੈਸਟ ਲਾ ਲਾ।
ਹੂੰ।
ਉਦੋਂ ਕੈਸਟ 'ਤੇ ਹੀ ਅਸੀਂ ਉਹਦੀ ਕਾਪੀ ਲੈ ਕੇ ਆਉਂਦੇ ਹੁੰਦੇ ਸੀ ਜਾਂ ਸੀ ਡੀ 'ਤੇ, ਠੀਕ ਹੈ ਜੀ, ਵੀ ਆਹ ਲਾ ਲਾ, ਇਹਨੂੰ ਲਾ ਕੇ ਸੁਣੀ ਚੱਲ, ਇਹਦੇ ਨਾਲ ਨਾਲ ਗਾਈ ਚੱਲ, ਅਤੇ ਫਿਰ ਆ ਕੇ ਡਬਿੰਗ ਕਰ ਦਿੰਦਾ ਸੀ।
ਜੀ। ਹੂੰ।
ਸਾਡੇ ਵੇਲੇ ਉਹ ਮਜੀਸ਼ਨਾਂ ਵਾਲੇ ਦਾ ਹਾਰਮੋਨੀਅਮ ਲੈ ਕੇ ਬੈਠਣ ਦੀ ਬਾਹਲੀ ਲੋੜ ਨਹੀਂ ਸੀ ਪੈਂਦੀ, ਪਰ ਇਹ ਸੀਗਾ ਕਿ ਜਿੱਥੇ ਕੋਈ ਤੁਹਾਡਾ ਸੁਰ ਕੱਚਾ ਲੱਗਦਾ, ਉਹ ਕਿਸੇ ਇੱਕ ਬੰਦੇ ਨੂੰ ਬੁਲਾ ਲਓ ਤੁਸੀਂ, ਉਸਤਾਦ ਬੰਦੇ ਨੂੰ, ਜਿਹੜਾ ਜਿਹੜਾ ਬਹੁਤ ਐਕਸਪਰਟ ਆ, ਉਹ ਤੁਹਾਨੂੰ ਬਰੀਕੀਆਂ 'ਚ ਦੱਸੂਗਾ।
ਹੂੰ। ਜੀ। ਹੂੰ।
ਫਿਰ ਜਦੋਂ ਡਬਿੰਗ ਹੁੰਦੀ ਤਾਂ ਫਿਰ ਉਹ ਕਮਲ ਭਾਜੀ ਹਮੇਸ਼ਾ ਡਬਿੰਗ 'ਤੇ ਉਹੀ ਕਰਾਉਂਦੇ ਸੀ। ਮੈਂ ਅਤੇ ਕਮਲ ਭਾਜੀ ਅਸੀਂ ਮਾਸਟਰ ਰੂਮ ਦੇ ਵਿੱਚ ਬੈਠੇ ਹੁੰਦੇ ਸੀ ਅਤੇ ਆਪਣਾ ਮਨੀਟਰ ਰੂਮ ਦੇ ਵਿੱਚ ਅਸੀਂ ਬੈਠੇ ਹੁੰਦੇ ਸੀ ਦੋਨੋਂ।
ਜੀ।
ਤਾਂ ਵਰਡਿੰਗ ਮੈਂ ਦੇਖਣੀ ਆ, ਉਹਨਾਂ ਨੇ ਸੁਰ ਵਗੈਰਾ ਦੇਖਣੇ ਆ, ਹੈ ਨਾ, ਉਹ ਨਾਲ ਦੀ ਨਾਲ ਕਰਵਾ ਕੇ ਕਰਾਈ ਜਾਂਦੇ ਹੁੰਦੇ ਆ।
ਸੈੱਟ ਕਰ ਦੇਣੇ।
ਹਾਂ ਇੱਦਾਂ ਹਾਂ ਇੱਦਾਂ ਰਿਕਾਰਡਿੰਗ ਹੁੰਦੀ।
ਇਹ ਰਿਕਾਰਡਿੰਗ ਕਾਹਦੇ ਤੇ ਹੁੰਦੀ ਸੀ ਸਰ?
ਉਦੋਂ ਰਿਕਾਰਡਿੰਗ ਦਾ ਜਿਹੜਾ ਯੁੱਗ ਸੀਗਾ, ਜਦੋਂ ਮੇਰੀ ਐਂਟਰੀ ਹੋਈ ਆ ਥੋੜ੍ਹਾ ਚਿਰ ਪਹਿਲਾਂ, ਜਿਹੜਾ ਇੱਕ ਡੈਟ ਹੁੰਦੀ ਉਹਦੇ ਉਹਦੇ 'ਤੇ ਚੱਲਦਾ ਹੁੰਦਾ ਸੀ, ਜਿਵੇਂ ਵੀਡੀਓ ਕੈਸਟ ਨਹੀਂ ਹੁੰਦੀ, ਉਹ ਉੱਡੀ ਕੁ ਹੁੰਦੀ।
ਹੂੰ।
ਫਿਰ ਉਹ ਤੋਂ ਬਾਅਦ ਇੱਕ ਨਿੱਕੀ ਆ ਗਈ ਸੀ, ਉਹ ਕੈਸਟ ਤੋਂ ਵੀ ਨਿੱਕੀ ਸੀ।
ਜੀ।
ਫਿਰ ਜਦੋਂ ਜ ਪਹਿਲੀ ਦੂਜੀ ਟੇਪ ਮੈਂ ਕੀਤੀ ਹੋਣੀ ਆ ਜਿਹੜੀ ਜਿਹੜੀਆਂ ਮੇਰੀਆਂ ਸੁਪਰ ਹਿੱਟ ਰਹੀਆਂ, ਉਦੋਂ ਫਿਰ ਡਿਜੀਟਲ ਰਿਕਾਰਡਿੰਗ ਆ ਗਈ ਸੀ। ਉਦੋਂ ਕੁਛ ਵੀ ਨਹੀਂ ਸੀਗਾ, ਹੈ ਨਾ, ਹਾਰਡ ਡਿਸਕ ਦੇ ਵਿੱਚ ਰਿਕਾਰਡਿੰਗ ਹੁੰਦੀ ਸੀ ਕੰਪਿਊਟਰ ਦੇ ਵਿੱਚ ਹੀ, ਅਤੇ ਕੰਪਿਊਟਰ ਤੋਂ ਦਿੰਦੇ ਸਾਨੂੰ ਸੀ ਡੀ ਸੀਗੇ ਉਦੋਂ, ਮਤਲਬ ਕਾਪੀ ਲੈਣ ਵਾਸਤੇ ਸੀ ਡੀ ਜਾਂ ਕੈਸਟ ਮਿਲਦੀ ਸੀ ਉਹ ਪ੍ਰੈਕਟਿਸ ਕਰਨ ਵਾਸਤੇ।
ਹੂੰ। ਕੰਪਿਊਟਰ 'ਚ ਮਾਂ ਜੀ। ਹੂੰ।
ਉਹ ਤੋਂ ਬਾਅਦ ਅਸੀਂ ਜਦੋਂ ਫਾਈਨਲ ਡੱਬ ਕਰਦੇ ਸੀ, ਫਿਰ ਮਿਕਸਿੰਗ ਹੁੰਦੀ ਸੀ।
ਜੀ।
ਮਿਕਸਿੰਗ ਤੋਂ ਬਾਅਦ ਫਿਰ ਜਿਹੜਾ ਮਾਸਟਰ ਸੀ ਉਹ ਇੱਕ ਜਿਹੜੀ ਡੈਟ ਹੁੰਦੀ ਉਹਦੇ 'ਤੇ ਮਿਲਦਾ ਸੀ।
ਜੀ।
ਫਿਰ ਉਸ ਤੋਂ ਬਾਅਦ ਉਹ ਜਿਹੜਾ ਸੀਗਾ ਜਿੱਥੋਂ ਕੈਸਟਾਂ ਤਿਆਰ ਹੁੰਦੀਆਂ, ਹੈ ਨਾ, ਉੱਥੇ ਉਹ ਇੱਕ ਪੀਸ ਸੀ ਜਿਹਦੇ 'ਤੇ ਸਾਰੇ ਦਸ ਗਾਣੇ ਸਾਡੇ ਆ, ਹੈ ਨਾ, ਹਾਂ ਉਹ ਜਾਂਦਾ ਸੀ।
ਹੂੰ। ਜੀ। ਜੀ। ਉਹ ਜਾਂਦਾ।
ਉਦੋਂ ਫਿਰ ਇੱਕ ਸਾਗਰ ਆਡੀਓ ਦੇ ਨਾਂ 'ਤੇ ਬਹੁਤ ਫੇਮਸ ਸੀ, ਬਹੁਤ ਵੱਡਾ ਪਲਾਂਟ ਸੀਗਾ, ਅਤੇ ਉਹਨਾਂ ਦਾ ਸਰਦਾਰ ਜੀ ਹੋਰਾਂ ਦਾ ਬਹੁਤ ਸਾਡੇ ਰਿਸਪੈਕਟਡ ਸੀ।
ਜੀ।
ਅਤੇ ਹੈਗੇ ਆ ਅਤੇ ਰਹਿਣਗੇ ਹਮੇਸ਼ਾ ਹੀ, ਕਿਉਂਕਿ ਉਹ ਟੀਮ ਬਹੁਤ ਅਸੀਂ ਆਨੰਦ ਮਾਣਿਆ।
ਜੀ
ਫਿਰ ਅਸੀਂ ਚਾਈਂ ਚਾਈਂ ਲੈ ਕੇ ਜਾਣਾ ਇੱਕ ਵਾਰੀ ਵੀ ਵੀ ਆਹ ਟੇਪ ਕੀਤੀ ਆ, ਅਤੇ ਫਿਰ ਉਹਨਾਂ ਨੇ ਉਹ ਇੱਕ ਮਾਸਟਰ ਜਿਹੜਾ ਉਹਦੇ ਤੋਂ ਸਾਰੀਆਂ ਟੇਪਾਂ ਬਣਾਉਣੀਆਂ।
ਹੂੰ
ਜਿਵੇਂ ਉਹਨਾਂ ਨੂੰ ਅਸੀਂ ਕਹਿਣਾ ਵੀ ਪਹਿਲਾ ਲਾਟ ਲੱਖ ਦਾ ਬਣਾ ਦਿਓ, ਹੈ ਨਾ, ਜਦੋਂ ਵੀ ਇਹ ਲੱਖ ਲੱਖ ਟੇਪ ਦੇ ਤੀ ਮਾਰਕੀਟ ਦੇ ਵਿੱਚ ਅਤੇ ਦੂਜੇ ਦਿਨ ਡਿਮਾਂਡ ਆ ਗਈ ਪੰਜ ਲੱਖ ਚਾਹੀਦੀ ਆ, ਫਿਰ ਪੰਜ ਬਣਦਾ ਸੀ ਮਾਲ, ਫਿਰ ਉਹ ਬਣਾ ਕੇ ਹਾਂ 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 ਫਿਰ ਉਹ ਡਿਮਾਂਡ ਮੁਤਾਬਕ ਉੱਥੋਂ ਕੈਸਟ ਬਣ ਕੇ ਜਾਂਦੇ ਸੀ।
ਹੂੰ ਜੀ, ਮਤਲਬ ਗਿਣਤੀ ਦੇ ਮੁਤਾਬਕ ਵੀ ਜਿੰਨੀ ਕੁ ਡਿਮਾਂਡ ਰਹਿੰਦੀ ਸੀ।
ਫਿਰ ਰੈਪਰ ਕਿੱਥੋਂ ਬਣਦੇ ਸੀ, ਰੈਪਰ ਸ਼ੈਲੀ ਆਰਟ ਹੈ ਨਾ, ਸਾਡੇ ਤਕਰੀਬਨ ਹੀ।
ਨਹੀਂ, ਉਹ ਡਿਜ਼ਾਈਨ ਤਾਂ ਕਰਦੇ ਹੋਵੋਗੇ ਤੁਸੀਂ ਉਸ ਵੀ ਕਿਹਦੀ ਫੋਟੋ ਲੱਗਣੀ ਆ?
ਹਾਂ ਡਿਜ਼ਾਇਨ ਡਿ ਅਸੀਂ ਸਾਡੇ ਕਾਫੀ ਕੰਮ ਵੰਡੇ ਹੋਏ ਸੀਗੇ, ਜਿਵੇਂ ਦਿਨੇ ਡਬਿੰਗ ਕਰਨੀ ਆ, ਰਿਕਾਰਡਿੰਗ ਕਰਨੀ ਆ, ਹੈ ਨਾ, ਅਤੇ ਫਿਰ ਵਿੱਚ ਦੀ ਟਾਈਮ ਕੱਢਣਾ ਕਿ ਉਹ ਕ ਕਲਾਕਾਰ ਦੀਆਂ ਜਿਹੜੀਆਂ ਫੋਟੋਆਂ, ਉਹ ਅਸੀਂ ਵਿੱਕੀ ਬੋਲੀਵੁੱਡ ਸਾਡਾ ਕੋਟਕਪੂਰੇ ਤੋਂ ਸਾਡਾ ਭਰਾ ਵਿੱਕੀ ਬੋਲੀਵੁੱਡ ਤੋਂ ਫੋਟੋਆਂ ਹੋ ਕੇ ਆਉਂਦੀਆਂ ਸੀ, ਉਹ ਸ਼ੈਲੀ ਆਰਟ ਕੋਲੇ ਆਉਂਦੀਆਂ ਸੀ।
ਹੂੰ ਜੀ ਹੂੰ ਹੂੰ
ਫਿਰ ਉਹਨਾਂ ਨੇ ਇੱਕ ਵਾਰੀ ਇੱਕ ਮਤਲਬ ਸਭ ਤੋਂ ਪਹਿਲਾਂ ਉਹ ਡਿਜ਼ਾਇਨ ਬਣਾ ਕੇ ਰੱਖ ਲੈਂਦੇ ਸੀ, ਉਹ ਦਿਖਾਉਂਦੇ ਸੀ, ਫਿਰ ਸਾਨੂੰ ਵਧੀਆ ਲੱਗਦਾ ਵੀ ਯਾਰ ਹਾਂ ਆਹ ਆਹ ਕਰਦੇ, ਫਿਰ ਉਹ ਫਾਈਨਲ ਕਰਕੇ ਉਹਦੇ ਰੈਪਰ ਤਿਆਰ ਹੋ ਜਾਂਦੇ ਸੀ, ਉੱਧਰੋਂ ਮਾਸਟਰ ਸਾਡੇ ਕੋਲੇ ਤਿਆਰ ਹੋ ਜਾਂਦਾ ਸੀ, ਉੱਧਰੋਂ ਕੈਸਟ ਕੰਪਨੀ ਦੇ ਵਿੱਚੋਂ ਕੈਸਟ ਜਿਹੜੀ ਸੀ ਉਹ ਰੈਡੀ ਹੋ ਜਾਂਦੀ ਸੀ, ਰੈਪਰ ਉਹਦੇ ਕੋਲੇ ਪਹੁੰਚ ਜਾਂਦੇ ਡਿਜ਼ਾਇਨਰ ਤੋਂ, ਫਿਰ ਉਹ ਪੈਕ ਹੋ ਕੇ ਸਾਰਿਆਂ ਦੀ ਮਿਹਨਤ ਮਿਲੀ ਜੁਲੀ ਉਹ ਪੈਕ ਹੋ ਕੇ ਡੱਬਿਆਂ 'ਚ ਡੀਲਰਾਂ ਕੋਲੇ ਜਾ ਵੜਦੀ ਸੀ।
ਹੂੰ ਜੀ ਹੂੰ
ਅਤੇ ਡੀਲਰਾਂ ਦੀ ਜਦੋਂ ਉਹਨਾਂ ਕੋਲੇ ਚਲੀ ਜਾਂਦੀ, ਉੱਥੋਂ ਫਿਰ ਸਾਡੇ ਜਿਹੜੇ ਸਰੋਤੇ ਸੀ ਉਹ ਚੁਣਦੇ ਸੀ ਕਿ ਤੁਸੀਂ ਕਿੰਨੀ ਕੁ ਮਿਹਨਤ ਕਰੀ ਆ।
ਜੀ
ਫਿਰ ਉਹ ਮਤਲਬ ਜਿਹੜਾ ਉਹਦਾ ਮੁੱਲ ਜਦੋਂ ਚਾਲੀ ਪੰਤਾਲੀ ਰੁਪਈਏ ਲੈ ਕੇ ਜਾਂਦੇ ਸੀ ਉਹ, ਉਦੋਂ ਮੁੱਲ ਪੈਂਦਾ ਸੀ ਵੀ ਹਾਂ ਯਾਰ ਕੈਸਟ ਆ, ਕਿਉਂਕਿ ਉਦੋਂ ਹੁਣ ਜਿਹੜਾ ਹੁਣ ਦੇ ਮੁਕਾਬਲੇ ਉਹ ਜ਼ਿਆਦਾ ਔਖਾ ਯੁੱਗ ਸੀਗਾ, ਇੱਕ ਕੰਪੀਟੀਸ਼ਨ ਉਦੋਂ ਜ਼ਿਆਦਾ ਸੀ।
ਜੀ ਵੀ ਹੁਣ ਪਿਆ। ਹੂੰ
ਕਿਉਂਕਿ ਹੁਣ ਤਾਂ ਇਹ ਆ ਕਿ ਤੁਸੀਂ ਕੁਝ ਵੀ ਬ ਹਾਂ ਹਾਂ ਹੁਣ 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 ਇੱਕ ਹੋਰ ਵੀ ਆ, ਹੁਣ ਤੁਸੀਂ ਕੋਈ ਠੀਕ ਆ ਕਲਾ ਹੁਣ ਹੁਣ ਵਾਲੇ ਜਿਹੜੇ ਸਾਡੀ ਜਨਰੇਸ਼ਨ ਆ, ਨਿਊ ਜਨਰੇਸ਼ਨ, ਉਹਨਾਂ 'ਚ ਬਹੁਤ ਆ, ਬਹੁਤ ਜ਼ਿਆਦਾ ਸਿੱਖੇ ਆ, ਬਹੁਤ ਜ਼ਿਆਦਾ ਟੈਲੈਂਟਡ ਆ, ਬਹੁਤ ਵਧੀਆ ਲਿਖਦੇ ਆ ਅਤੇ ਬਹੁਤ ਵਧੀਆ ਗਾਉਂਦੇ ਆ।
ਹੁਣ ਤਾਂ ਸਾਰਾ ਹੀ ਇੱਕ ਕਮਰੇ 'ਚ ਹੋ ਜਾਣਾ ਨਾ ਸਾਰਾ ਕੁਝ। ਹੂੰ ਜੀ
ਪਰ ਹੁਣ ਥੋੜ੍ਹਾ ਜਿਹਾ ਸੌਖਿਆਂ ਉਹ ਕਿੱਦਾਂ ਕਿ ਤੁਸੀਂ ਕੋਈ ਗਾਣਾ ਕੀਤਾ ਵਧੀਆ, ਉਹਨੂੰ ਉਹਦੀ ਪ੍ਰਮੋਸ਼ਨ ਲਾ ਦਿਓ ਤਾਂ ਲੋਕਾਂ ਤੱਕ ਪਹੁੰਚੂਗਾ ਹੀ ਪਹੁੰਚੂਗਾ ਉਹ।
ਜੀ।
ਪਹਿਲਾਂ ਇਹ ਸੀ ਕੈਸਟਾਂ ਤੁਹਾਡੀਆਂ ਹਫ਼ਤੇ 'ਚ ਜੇ ਪੰਜ ਜਾਂ ਸੱਤ ਕੈਸਟਾਂ ਰਿਲੀਜ਼ ਹੋ ਗਈਆਂ ਅਲੱਗ-ਅਲੱਗ ਕੰਪਨੀਆਂ ਦੀਆਂ, ਅਲੱਗ-ਅਲੱਗ ਕਲਾਕਾਰਾਂ ਦੀਆਂ, ਅਤੇ ਡੀਲਰ ਮੰਨ ਲਓ ਬਠਿੰਡੇ 'ਚ ਇੱਕ ਆ ਜਾਂ ਦੋ ਆ, ਲੁਧਿਆਣੇ 'ਚ ਇੱਕ ਜਾਂ ਦੋ ਆ, ਉਹ ਸਾਰਿਆਂ ਦੇ ਟੇਬਲ 'ਤੇ ਉਹ ਕਾਊਂਟਰ 'ਤੇ ਉਹਨਾਂ ਦੇ ਕੈਸਟਾਂ ਪਈਆਂ, ਅਤੇ ਇੱਕ ਕਸਟਮਰ ਟੇਪ ਲੈਣ ਆਇਆ, ਉਹ ਜਾਂ ਉਹਨੇ ਦੋ ਲੈ ਕੇ ਜਾਣੀ ਆ ਜਾਂ ਇੱਕ ਲੈ ਕੇ ਜਾਣੀ ਆ, ਤਾਂ ਉਹ ਚੁਣੂਗਾ ਕਿਹੜੀ?
ਹੂੰ ਜੀ ਹੂੰ ਹੂੰ ਇਹ ਇਹ
ਹੈ ਨਾ। ਫਿਰ ਫਿਰ ਜੇ ਇੱਕ ਲੈਣ ਆਇਆ ਤਾਂ ਫਿਰ ਦਸਾਂ 'ਚੋਂ ਇੱਕ ਛੱਡੂਗਾ।
ਜੀ।
ਜੇ ਹਫ਼ਤੇ 'ਚ ਦਸ ਆਉਂਦੀਆਂ ਤਾਂ ਮਹੀਨੇ 'ਚ ਕਿੰਨੀਆਂ ਆਉਂਦੀਆਂ, ਹੈ ਨਾ, ਚਾਲੀ ਪੰਜਾਹ।
ਹੂੰ।
ਅਤੇ ਜਿਹਨੇ ਫਿਰ ਮਹੀਨੇ 'ਚ ਇੱਕੋ ਹੀ ਟੇਪ ਲੈਣੀ ਆ, ਉਹ ਚਾਲੀ ਪੰਜਾਹ 'ਚੋਂ ਕਿਹੜੀ ਲਊਗਾ, ਹੈ ਨਾ।
ਜੀ। ਹੂੰ।
ਇਸ ਕਰਕੇ ਕੰਪੀਟੀਸ਼ਨ ਦਾ ਦੌਰ ਸੀਗਾ ਉਹ। ਅਸੀਂ ਬਹੁਤ ਭਾਗਾਂ ਵਾਲੇ ਰਹੇ ਹਾਂ ਕਿ ਸਾਡੇ ਜਿਹੜੇ ਸੁਣਨ ਵਾਲੇ ਆ, ਚਾਹੁਣ ਵਾਲੇ ਆ, ਉਹਨਾਂ ਨੇ ਸਾਨੂੰ ਬਹੁਤ ਅਥਾਹ ਪਿਆਰ ਦਿੱਤਾ, ਹੈ ਨਾ।
ਜੀ।
ਸਾਨੂੰ ਸਾਡੇ ਹਿੱਸੇ ਉਹ ਪਿਆਰ ਆਇਆ ਕਿ ਉਹ ਉਹ ਕੈਸਟਾਂ ਖਰੀਦਦੇ ਸੀ, ਅਤੇ ਤਾਂ ਹੀ ਅਸੀਂ ਅੱਜ ਵੀ ਹੁਣ ਵਾਲੇ ਯੁੱਗ ਦੇ ਵਿੱਚ ਵੀ ਅਸੀਂ ਸਾਨੂੰ ਉਹਨਾਂ ਦੀ ਜਿਹੜੀ ਉਹਨਾਂ ਦਾ ਪਿਆਰ ਸੀਗਾ।
ਖਰੀਦਦੇ ਸੀ, ਮੁਹੱਬਤ ਮਿਲਦੀ ਹੈ।
ਹਾਂਜੀ
ਆ ਪਰ ਮੈਨੂੰ ਇੱਕ ਗੱਲ ਆਪਣਾ ਪਿੰਡ ਕਰਕੇ ਲੈ ਲਓ ਜਾਂ ਤੁਹਾਡੇ ਨਾਲ ਮੁਹੱਬਤ ਕਰਕੇ ਲੈ ਲਓ, ਮੈਨੂੰ ਇਹ ਖੁਸ਼ੀ ਹੁੰਦੀ ਹੈ ਕਿ ਜਿਹੜਾ ਤੁਹਾਡੇ ਵਾਲਾ ਯੁੱਗ ਸੀਗਾ, ਹਾਲਾਂਕਿ ਗੀਤਕਾਰ ਤੁਹਾਡੇ ਤੋਂ ਪਹਿਲਾਂ ਹੀ ਬੜੇ ਮਕਬੂਲ ਹੋਏ, ਪਰ ਜਿਹੜਾ ਮੈਂ ਮਹਿਸੂਸ ਕੀਤਾ ਕਿ ਜਦੋਂ ਕੈਸਟ ਕਿਸੇ ਗਾਇਕ ਦੀ ਆਉਂਦੀ ਸੀ ਤੇ ਕਹਿੰਦੇ ਸੀ ਕਰਮਜੀਤ ਪੁਰੀ ਦੀ ਕੈਸਟ ਆ ਗਈ ਬਈ, ਵੀ ਉਹਦੇ ਗਾਣੇ ਨੇ। ਤੁਹਾਡੀ ਤਾਂ ਛੋਟੀ ਜਿਹੀ ਫੋਟੋ ਹੁੰਦੀ ਸੀ, ਗਾਇਕ ਦੀ ਵੱਡੀ ਹੁੰਦੀ ਸੀ, ਪਰ ਲੋਕ ਇਹ ਚਰਚਾ ਛੱਡਦੇ ਕਰਮਜੀਤ ਪੁਰੀ ਵਾਲੀ ਕੈਸਟ ਆ ਇਹ।
ਹਾਂਜੀ ਹਾਂਜੀ ਹੂੰ ਹੂੰ ਇੱਕ ਨਾ ਲੋਕ ਸੋਚ ਸੁਣਦੇ ਹੁੰਦੇ ਆ ਵੀ ਕੌਣ ਕਿਹੋ ਜਿਹੇ ਗਾਣੇ ਕੱਢਦਾ।
ਹੂੰ।
ਆਪਣੇ ਹਿੱਸੇ ਇਹ ਆਇਆ ਕਿ ਜਿਹੜੇ ਆਪਾਂ ਨੂੰ ਚਾਹੁਣ ਵਾਲੇ ਸੀਗੇ, ਉਹਨਾਂ ਨੂੰ ਪਤਾ ਸੀ ਇਹਦਾ ਇੱਕ ਦਾਇਰਾ, ਇਹ ਗੀਤ ਇੱਦਾਂ ਦੇ ਕੱਢਦਾ, ਹੈ ਨਾ।
ਜੀ।
ਇਸ ਕਰਕੇ ਉਹ ਬੇਫਿਕਰ ਹੋ ਕੇ ਘਰੇ ਆਪਣੀ ਫੈਮਿਲੀ 'ਚ ਜਾ ਕੇ ਡੈਕ ਦੇ ਵਿੱਚ ਕੈਸਟ ਫਸਾ ਕੇ ਉਹਨੂੰ ਔਨ ਕਰ ਦਿੰਦੇ ਸੀ, ਠੀਕ ਆ, ਵੀ ਇਹਦਾ ਗੀਤ ਨਹੀਂ ਮਾੜਾ ਹੋਣਾ, ਕੋਈ ਵਰਡਿੰਗ ਇੱਦਾਂ ਦੀ ਨਹੀਂ ਹੋਣੀ ਕਿ ਜਿਹੜੀ ਫੈਮਿਲੀ 'ਚ ਨਹੀਂ ਸੁਣ ਸਕਦੇ।
ਸੁਣ ਲੈਂਦੇ ਸੀ, ਹਾਂ। ਹੂੰ।
ਕਿਉਂਕਿ ਮੈਂ ਚੋਣ ਹੀ ਇੱਦਾਂ ਦੀ ਕਰਦਾ ਸੀ, ਕੋਈ ਕਿਸੇ ਨੂੰ ਉਹ ਚੁਭੇ ਨਾ, ਹੈ ਨਾ, ਕਿਸੇ ਨੂੰ ਉਹ ਲੜੇ ਨਾ ਜਾ ਕੇ ਅਤੇ ਕੋਈ ਜਾ ਕੇ ਫਿਰ ਉਹ ਤੋਂ ਬਾਅਦ ਆ ਕੇ ਗਾਲਾਂ ਨਾ ਕੱਢੇ ਵੀ ਯਾਰ ਤੂੰ ਆਹ ਕੀ ਲਿਖਤਾ।
ਕਿਸੇ ਨੂੰ ਵੀ ਨਾ ਲੱਗ ਜੇ।
ਇਸ ਕਰਕੇ ਇੱਕ ਮਾਣ ਸੀ ਉਹ ਉਹਨਾਂ ਦਾ ਹੀ ਦਿੱਤਾ ਹੋਇਆ ਸੀ, ਹੈ ਨਾ।
ਹੂੰ।
ਕਿਉਂਕਿ ਜਿਹੜੇ ਸਾਡੇ ਸੁਣਨ ਵਾਲੇ ਆ, ਸਾਡੇ ਸਾਨੂੰ ਪਿਆਰ ਕਰਨ ਵਾਲੇ, ਜਿਹੜੇ ਗੀਤਾਂ ਨੂੰ ਪ੍ਰਵਾਨਗੀ ਬਖਸ਼ਦੇ ਆ, ਹੈ ਨਾ, ਉਸ ਜੇ ਅਸੀਂ ਉਹਨਾਂ ਨੂੰ ਆਪਣਾ ਪਰਿਵਾਰ ਸਮਝਾਂਗੇ ਵੀ ਉਹ ਸਾਡੀ ਫੈਮਿਲੀ ਆ, ਹੈ ਨਾ, ਤਾਂ ਫਿਰ ਉਹ ਵੱਡੀ ਗੱਲ ਆ ਇੱਕ। ਫਿਰ ਅਸੀਂ ਧਿਆਨ ਨਾਲ ਲਿਖਾਂਗੇ। ਜੇ ਆਪਾਂ ਕਵਾਂਗੇ ਨਹੀਂ ਯਾਰ ਕੋਈ ਨਹੀਂ ਵੀ ਅਸੀਂ ਸਟਾਰ ਆ ਅਤੇ ਉਹ ਆਮ ਆ, ਉਹ ਆਮ ਨਹੀਂ, ਤੁਸੀਂ ਨਿੱਕੇ ਹੋ, ਉਹ ਵੱਡੇ ਆ, ਉਹ ਵੱਡੇ ਆ।
ਜੀ। ਹੂੰ। ਉਹ ਵੱਡੇ ਨੇ। ਜੀ।
ਹਮੇਸ਼ਾ ਸੁਣਨ ਵਾਲਾ ਵੱਡਾ, ਗਾਉਣ ਵਾਲਾ ਨਿੱਕਾ।
ਜੀ।
ਉਹ ਕਿੱਦਾਂ? ਤੁਹਾਨੂੰ ਜੇ ਤੁਹਾਡੀ ਪੇਮੈਂਟ ਪੰਜ ਲੱਖ ਆ, ਦਸ ਲੱਖ ਆ, ਜਿੰਨੀ ਵੀ ਆ, ਹੈ ਨਾ, ਪ੍ਰੋਗਰਾਮ ਕਰਨ ਦੀ, ਅਤੇ ਤੁਸੀਂ ਆਪੇ ਤਾਂ ਨਹੀਂ ਕਿਸੇ ਦੇ ਜਾ ਕੇ ਪੈਲਸ 'ਚ ਨੱਚਣ ਲੱਗ ਜਾਂਦੇ।
ਹੂੰ।
ਜਿਹੜੀ ਪੰਜ ਲੱਖ ਪੇਮੈਂਟ ਤਾਂ ਕੋਈ ਭਰਦਾ ਹੀ ਆ, ਅਤੇ ਫਿਰ ਤੁਹਾਨੂੰ ਤੁਹਾਡੀ ਕਲਾ ਦੀ ਪੇਮੈਂਟ, ਉਹਦੀ ਕੀਮਤ ਦੇਣ ਵਾਲਾ ਵੱਡਾ ਕਿ ਤੁਸੀਂ ਵੱਡੇ, ਹੈ ਨਾ।
ਹਾਂ, ਅਗਲਾ ਦਊਗਾ ਤੁਹਾਨੂੰ। ਹੂੰ। ਹੂੰ।
ਤੁਸੀਂ ਰੋਜ਼ਾਨਾ ਤਾਂ ਨਹੀਂ ਕਿਤੇ ਜਾ ਕੇ ਫ੍ਰੀ 'ਚ ਸ਼ੋਅ ਕਰ ਸਕਦੇ।
ਜੀ।
ਇਸ ਕਰਕੇ ਸਟਾਰਾਂ ਨੂੰ ਬਣਾਉਣ ਵਾਲੇ ਲੋਕ ਵੱਡੇ ਹੁੰਦੇ ਆ। ਜਿਹੜੀ ਆਡੀਅੰਸ ਆ, ਜੇ ਤੁਸੀਂ ਸਟਾਰ ਹੋ, ਮੈਂ ਕਲਾਕਾਰਾਂ ਨੂੰ ਵੀ ਕਹਿਣਾ, ਸਾਰੇ ਅਸੀਂ ਵਿੱਚ ਹੀ ਆ ਜਾਂਦੇ ਹਾਂ, ਸਟਾਰ ਮੇਕਰ ਆਡੀਅੰਸ ਤਾਂ ਉਹਨਾਂ ਨੇ ਬਣਾਉਣਾ, ਤਾਂ ਉਹਨਾਂ ਨੇ ਹੀ ਲਾਉਣਾ, ਉਹ ਪਤਾ ਨਹੀਂ ਕਦੋਂ ਲਾ ਦਿੰਦੇ ਆ ਅਤੇ ਕਦੋਂ ਬਣਾ ਦਿੰਦੇ।
ਹੂੰ। ਹੂੰ। ਉਹਨਾਂ ਨੇ ਬਣਾਉਣਾ ਤੁਹਾਨੂੰ, ਉਹਨਾਂ ਨੇ ਲਾਉਣਾ ਥੱਲੇ, ਕਦੋਂ ਲਾ ਦੇਣਾ। ਇੱਕ ਇਹ ਜਿਹੜੇ ਮਤਲਬ ਵਿਸ਼ੇ ਜਿਹੜੇ ਸੂਖਮ ਵਿਸ਼ੇ, ਬਹੁਤ ਛੋਟੇ ਛੋਟੇ, ਮਤਲਬ ਪਕੜਨੀ ਹੁੰਦੀ ਹੈ ਗੱਲ ਨੂੰ, ਤੁਸੀਂ ਬੜੇ ਲਾਈਟ ਢੰਗ ਨਾਲ ਅਕਸਰ ਕਹਿੰਦੇ ਨੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਦੇ ਸੀ ਕਿ ਜਿਹੜੀ ਕਲਾ, ਉਹ ਗੀਤਕਾਰੀ ਆ, ਗਾਇਕੀ ਆ, ਲੋਕਾਂ ਦੇ ਸਮਝ ਹੀ ਨਾ ਲੱਗੀ ਤਾਂ ਫਿਰ ਉਹ ਕਲਾ ਕੀ ਹੋਈ।
ਹੂੰ
ਤੁਹਾਡੇ ਗੀਤ ਬੜੇ ਲਾਈਟ ਢੰਗ ਦੇ ਹੁੰਦੇ ਸੀ ਤੇ ਲੋਕਾਂ ਦੇ ਐਂ ਦਿਲ ਤੱਕ ਉਤਰ ਜਾਂਦੇ ਸੀ ਵੀ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ। ਹੁਣ ਗੱਲ ਬਹੁਤ ਵੱਡੀ ਹੈ, ਪਾਣੀ ਸੱਚੀ ਡੂੰਘੇ ਹੋ ਗਏ ਸੀ ਮਾਲਵੇ 'ਚ ਤਾਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਵੇਂ ਪਕੜਦੇ ਸੀ ਇਹਨਾਂ ਗੱਲਾਂ ਨੂੰ?
ਅਸਲ ਵਿੱਚ ਨਾ ਕਿਸੇ ਸਬਜੈਕਟ ਨੂੰ, ਕਿਸ ਕੋਈ ਗੱਲ ਜਦੋਂ ਤੁਸੀਂ ਕਹਿਣੀ ਆ, ਉਹਨੂੰ ਸੌਖਿਆਂ ਕਰਨਾ ਹੁੰਦਾ ਆਪਾਂ ਵੀ ਲੋਕਾਂ ਤਾਈਂ ਜਲਦੀ ਸਮਝ ਆ ਜਾਵੇ।
ਸਮਝ ਗਏ।
ਹਾਲਾਂਕਿ ਮੈਂ ਨਾ ਕੋਈ ਕੋਈ ਰਿਪੋਰਟ ਪੜ੍ਹ ਰਿਹਾ ਸੀਗਾ ਵੀ ਕਿਸੇ ਪੇਪਰ ਦੇ ਵਿੱਚ ਪਾਣੀ ਡੂੰਘਿਆਂ 'ਤੇ, ਉਹ ਬਹੁਤ ਚਿੰਤਾ ਦਾ ਵਿਸ਼ਾ ਸੀਗਾ, ਉਹਨੂੰ ਪੜ੍ਹਿਆ ਮੈਂ, ਪੜ੍ਹ ਕੇ ਹਾਂ ਪੜ੍ਹ ਕੇ ਜੇ ਹੁਣ ਮੈਂ ਉਹਦੇ 'ਚ ਲਿਖ ਦਿੰਦਾ ਵੀ ਹੈ ਨਾ ਰਿਸਰਚ ਸੈਂਟਰ ਆ ਜਿਹੜੇ ਜਾਂ ਹੈ ਨਾ ਵਿਗਿਆਨੀ ਆ, ਉਹ ਇਹ ਕਹਿੰਦੇ ਆ ਵੀ ਪਾਣੀ ਤਾਂ ਡੂੰਘੇ ਹੋ ਗਏ, ਆਪਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲਣਾ, ਇੱਦਾਂ ਹੋ ਜਾਣਾ, ਕਿਸੇ ਨੇ ਸੁਣਨਾ ਨਹੀਂ ਸੀ ਹੈ ਨਾ।
ਹੂੰ। ਹੁਣ ਤਾਂ ਹੋਰ ਉਦੋਂ ਜ਼ਿਆਦਾ ਹੋ ਗਿਆ। ਹੂੰ। ਹੂੰ।
ਉਹ ਸਿਰਫ ਲੋਕਾਂ ਦੇ ਧਿਆਨ 'ਚ ਲਿਆਉਣਾ ਸੀ ਵੀ ਪਾਣੀ ਡੂੰਘੇ ਹੋ ਗਏ ਆ ਹੈ ਨਾ।
ਹੂੰ।
ਫਿਰ ਕਿੱਦਾਂ ਲੈ ਕੇ ਆਵਾਂ, ਫਿਰ ਝੋਨੇ ਵਾਲੀ ਗੱਲ ਆਈ। ਫਿਰ ਮੈਂ ਕਿਹਾ ਮੈਂ ਇਹਦੇ 'ਚ ਜਿਹੜੇ ਜਾਗਰੂਕ ਹੋਣਾ ਚਾਹੁੰਦੇ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਸੱਚੀ ਪਾਣੀ ਡੂੰਘੇ ਹੋ ਰਹੇ ਆ ਹੈ ਨਾ। ਉਹ ਗੀਤ ਲਿਖਤਾ। ਫਿਰ ਉਹ ਤੋਂ ਬਾਅਦ ਜਦੋਂ ਉਹ ਟੇਪ ਹਿੱਟ ਹੋਈ ਤਾਂ ਫਿਰ ਲੋਕਾਂ ਦੇ ਫੋਨ ਆਉਣ ਲੱਗ ਗਏ, ਬਾਈ ਕਹਿੰਦਾ ਯਾਰ ਤੂੰ ਕਿਹਾ ਵੀ ਝੋਨਾ ਲਾਉਣਾ ਛੱਡ ਦੇਣਾ ਹੈ ਨਾ, ਵੀ ਝੋਨੇ ਬਿਨਾਂ ਤੂੰ ਫਿਰ ਮੈਨੂੰ ਦੱਸ ਅਸੀਂ ਕੀ ਕਰੀਏ, ਜਿਹੜੇ ਉਹ ਛੇ ਮਹੀਨੇ ਇੱਕ ਫਸਲ ਵਾਲੇ ਬਚਦੇ ਆ ਹੈ ਨਾ, ਝੋਨੇ ਦਾ ਤੋੜ ਨਹੀਂ।
ਹੂੰ। ਹੂੰ।
ਤਾਂ ਫਿਰ ਮੈਂ ਕਿਹਾ ਲਓ ਜੀ ਤੁਹਾਡੀ ਗੱਲ ਆ ਗਈ, ਡੂੰਘਾ ਬੋਰ ਕਰਾ ਲਾ ਵੀ ਝੋਨੇ ਬਿਨਾਂ ਸਰਨਾ ਨਹੀਂ ਹੈ ਨਾ ਹੈ ਨਾ।
ਫਿਰ ਇਹ ਕਿਆ ਜੀ।
ਫਿਰ ਆਪਾਂ ਇਹ ਕੱਢਤਾ। ਫਿਰ ਅਲੱਗ-ਅਲੱਗ ਸਬਜੈਕਟ ਸੀਗੇ ਹੈ ਨਾ, ਜਿਵੇਂ ਕਬੱਡੀ ਦਾ ਮਾਰ ਸੋਹਣਿਆ ਕੈਂਚੀ, ਹਾਜ਼ਰੀ ਹੈ ਨਾ, ਫਿਰ ਕੰਬਾਈਨਾਂ 'ਤੇ ਗੀਤ ਆਏ।
ਹਾਂ। ਹਾਂ।
ਆਪਾਂ ਨੂੰ ਪਤਾ ਹੀ ਵੀ ਦੇਖੋ ਸਾਡੇ ਜਿਹੜੇ ਭਰਾ ਮਿਹਨਤੀ ਲੋਕ ਆ ਹੈ ਨਾ, ਉਹਨਾਂ ਨੇ ਕੁਝ ਨਾ ਕੁਝ ਤਾਂ ਸੁਣਨਾ ਹੀ ਹੁੰਦਾ ਹੈ ਨਾ।
ਜੀ। ਹੂੰ।
ਜਦੋਂ ਖੇਤਾਂ 'ਚ ਕੰਮ ਕਰਦੇ ਆ ਟਰੈਕਟਰਾਂ 'ਤੇ, ਕੁਝ ਨਾ ਕੁਝ ਤਾਂ ਸੁਣਨਾ ਹੀ ਹੁੰਦਾ। ਉਹ ਕਿਸੇ ਦੀ ਗੱਲ ਸੁਣ ਸਕਦੇ ਆ। ਜਦੋਂ ਜਦੋਂ ਉਹਨਾਂ ਦੀ ਆਪਦੀ ਗੱਲ ਲਿਖਾਂਗੇ, ਜੋ ਉਹ ਕਰ ਰਹੇ ਆ, ਉਹਨਾਂ ਨੂੰ ਆਪਾਂ ਉਹਨਾਂ ਨੂੰ ਉਸ ਗੱਲ ਦੀ ਆਪਾਂ ਵਧਾਈ ਦੇਵਾਂਗੇ, ਤੁਸੀਂ ਮਿਹਨਤੀ ਹੋ, ਤਾਂ ਹੋਰ ਸੁਣਨਗੇ।
ਹੂੰ। ਜੀ।
ਫਿਰ ਕੰਬਾਈਨਾਂ ਦੀ ਗੱਲ ਆਈ, ਫਿਰ ਉਹਨਾਂ ਨੇ ਹੋਰ ਪ੍ਰਵਾਨਗੀ ਦਿੱਤੀ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਸਾਡੇ ਬਹੁਤ ਸਾਰੇ ਜਿਹੜੇ ਨੌਜਵਾਨ ਭਰਾ ਹੈ ਨਾ ਜਿੰਮ ਦੇ ਸ਼ੌਕੀਨ ਸੀ, ਫਿਰ ਉਹ ਇਹੋ ਜਿਹੀਆਂ ਗੀਤ ਆਏ, ਜਿੰਮ ਦੇ ਆਏ ਹੈ ਨਾ।
ਹੂੰ।
ਫਿਰ ਸਾਡੇ ਬਠਿੰਡਾ ਜਿਹੜਾ ਏਰੀਆ ਉਹ ਮੇਰੇ ਬਲੱਡ ਦੇ ਵਿੱਚ ਵਸਿਆ ਆ ਹੈ ਨਾ।
ਜੀ। ਹੂੰ।
ਫਿਰ ਇਸ ਕਰਕੇ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ ਹੈ ਨਾ, ਜਾਂ ਇੱਦਾਂ।
ਗੱਭਰੂ ਬਾਕੀ ਰਹਿ ਗਏ।
ਫਿਰ ਮੈਨੂੰ ਕਿਵੇਂ ਨਾ ਕਿਵੇਂ ਹੁੰਦਾ ਵੀ ਮੈਂ ਬਠਿੰਡੇ ਨੂੰ ਅੱਗੇ ਲੈ ਕੇ ਆਵਾਂ ਹੈ ਨਾ ਨਾਲ, ਅਤੇ ਕਿਉਂਕਿ ਬਠਿੰਡਾ ਤਾਂ ਪਹਿਲਾਂ ਹੀ ਅੱਗੇ ਆ, ਪਰ ਮੇਰੀ ਡਿਊਟੀ ਆ ਕਿ ਮੇਰੀ ਜੋਬ ਆ ਕਿ ਮੈਂ ਆਪਣੇ ਉਸ ਏਰੀਏ ਨੂੰ ਨਾ ਭੁੱਲਾਂ, ਉਹਨੂੰ ਮੈਂ ਵਿੱਚ।
ਜੀ। ਮੈਨੂੰ ਇਹ ਮੈਨੂੰ ਇਹ ਖੁਸ਼ੀ ਹੁੰਦੀ ਨਹੀਂ, ਮੂਸਾ ਸਿੱਧੂ ਮੂਸੇ ਵਾਲੇ ਉਹਨਾਂ ਦੀ ਗੱਲ ਕਰਦੇ ਆ, ਸ਼ੁਭਦੀਪ ਦੀ, ਮਤਲਬ ਮੂਸਾ ਪਿੰਡ, ਹਾਲਾਂਕਿ ਉਹਦਾ ਨਾਮ ਸ਼ੁਭਦੀਪ ਸਿੰਘ ਹੈ, ਪਰ ਕਹਿੰਦੇ ਨੇ ਮੂਸਾ, ਜਦੋਂ ਮੂਸਾ ਕਹਿੰਦੇ ਆ ਉਹ ਐਂ ਕਹਿੰਦੇ ਕਿ ਸਿੱਧੂ ਦਾ ਨਾਂ ਲਿਆ ਜਾ ਰਿਹਾ।
ਹੂੰ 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 ਹੂੰ
ਤੇ ਜਦੋਂ ਭਗਤਾ ਕਹਿੰਦੇ ਆ, ਜਦੋਂ ਮੈਂ ਵੀ ਅਕਸਰ ਮੇਰਾ ਪਿੰਡ ਵੀ ਭਗਤਾ, ਤੇ ਜਦੋਂ ਮੈਂ ਕਹਿੰਦਾ ਵੀ ਭਗਤੇ ਤੋਂ ਆ, ਤਾਂ ਪਹਿਲਾਂ ਕਹਿੰਦੇ ਅੱਛਾ Karamjit Puri ਵਾਲਾ ਪਿੰਡ, ਮਤਲਬ ਪਿੰਡ ਦਾ ਨਾਂ ਉੱਪਰ ਆ ਗਿਆ।
ਬਿਲਕੁਲ ਬਿਲਕੁਲ। ਹਾਂ ਬਿਲਕੁਲ ਬਿਲਕੁਲ। ਪਤਾ ਕੀ ਆ, ਇਹਦੇ 'ਚ ਅਸੀਂ ਜ਼ਿਆਦਾ ਲੱਕੀ ਹਾਂ ਕਿਉਂਕਿ ਸਾਨੂੰ ਉਹ ਜਿਹੀ ਧਰਤੀ ਮਿਲੀ ਜਨਮ ਲੈਣ ਵਾਸਤੇ, ਹੈ ਨਾ, ਜਿਹੜੀ ਪੀਰਾਂ ਫਕੀਰਾਂ ਦੀ ਸੀ, ਹੈ ਨਾ।
ਹੂੰ ਜੀ,
ਅਸੀਂ ਮਤਲਬ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਦੇ ਹਾਂ। ਅਸੀਂ ਕੌਣ ਆ ਉਸ ਪਿੰਡ ਦਾ ਨਾਂ ਬਣਾਉਣ ਵਾਲੇ, ਹੈ ਨਾ, ਕਿਉਂਕਿ ਉਹਨਾਂ ਨੇ ਸਾਡੇ ਹਿੱਸੇ ਪਹਿਲਾਂ ਮਤਲਬ ਪਰਮਾਤਮਾ ਨੇ ਲਿਖਿਆ ਉਸ ਪਿੰਡ ਜਨਮ ਲੈਣਾ, ਹੈ ਨਾ।
ਜਿੱਥੇ ਮਤਲਬ ਦੇਖੋ ਪਵਿੱਤਰ ਪਵਿੱਤਰ ਧਰਤੀ, ਜਿੱਥੇ ਜਿਸ ਖੂਹ ਦਾ ਪਾਣੀ ਪੂਰੀ ਦੁਨੀਆ ਤੋਂ ਪੀਣ ਆਉਂਦੇ ਲੋਕ।
ਹਾਂ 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 ਅਤੇ ਹਾਂ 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 ਅਤੇ ਆਪਾਂ ਨਾਂ ਨਹੀਂ ਬਣਾਉਣ ਵਾਲੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਹੀ ਨਾਂ ਬਣਾਉਣ ਵਾਲਾ, ਅਤੇ ਕਿਉਂਕਿ ਉਹ ਜਿਹਦੇ 'ਤੇ ਮਿਹਰ ਕਰਦਾ ਉਹਨੂੰ ਨਵਾਜ ਦਿੰਦਾ।
ਹੂੰ ਉਹ ਲੋਕ ਨੇ, ਬਿਲਕੁਲ ਜੀ। ਹੂੰ
ਅਤੇ ਆਪਣਾ ਫਰਜ਼ ਆ ਫਿਰ ਆਪਾਂ ਉਹਨੂੰ ਜੋੜ ਕੇ ਰੱਖੀਏ ਨਾਲ, ਹੈ ਨਾ, ਵੀ ਅਸੀਂ ਫਲਾਨੇ ਪਿੰਡ ਤੋਂ ਆਏ ਹਾਂ।
ਜੀ।
ਅਤੇ ਫਿਰ ਜਿਹੜਾ ਹੁੰਦਾ ਵੀ ਔਕਾਤ ਨਹੀਂ ਭੁੱਲਣੀ ਚਾਹੀਦੀ।
ਹੂੰ ਜਾਂਦੇ ਜਾਂਦੇ ਇੱਕ ਸਵਾਲ ਹੋਰ, ਰੀਲ ਤੋਂ ਆਪਾਂ ਰੀਲ ਤੱਕ ਪਹੁੰਚੇ ਹਾਂ। ਜਿਹੜਾ ਅੱਜ ਵਾਲਾ ਰੀਲ ਦਾ ਯੁੱਗ ਹੈ, ਹਰ ਬੰਦਾ ਰੀਲ ਬਣਾਉਣ ਲੱਗਾ ਹੋਇਆ, ਮਤਲਬ ਹਰ ਬੰਦਾ ਚਾਹੁੰਦਾ ਹੈਗਾ ਪਿੰਡ 'ਚ ਬੈਠਾ, ਸ਼ਹਿਰ 'ਚ ਬੈਠਾ, ਵਿਦੇਸ਼ 'ਚ ਬੈਠਾ, ਉਹ ਚਾਹੁੰਦਾ ਘਰ ਦੇ ਬੈੱਡਰੂਮ ਤੱਕ ਰੀਲਾਂ ਬਣੀ ਜਾਂਦੀਆਂ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਕਿ ਨੁਕਸਾਨ ਹੋ ਰਿਹਾ ਸੁਸਾਇਟੀ ਦਾ? ਜੇ ਤਾਂ ਤੁਸੀਂ ਤੁਹਾਡੇ ਕੋਲੇ ਕਲਾ ਕੋਈ, ਫਿਰ ਤਾਂ ਤੁਸੀਂ ਕਰੋ ਕੰਮ, ਨਹੀਂ ਤਾਂ ਜਿਹੜੇ ਬੰਦੇ ਕੋਲੇ ਹੈ ਨਹੀਂ ਉਹ ਵੀ ਰੀਲਾਂ ਤੇ ਲੱਗਾ ਹੋਇਆ ਹੈਗਾ।
ਨਹੀਂ ਭਾਜੀ, ਅਲੱਗ-ਅਲੱਗ ਚੀਜ਼ ਆ। ਵੇਖੋ, ਤੁਹਾਡੇ ਘਰੇ ਹਰ ਇੱਕ ਚੀਜ਼ ਪਈ ਆ, ਤੁਹਾਡੇ ਘਰੇ ਨਮਕ ਵੀ ਪਿਆ, ਮਿਰਚਾਂ ਵੀ ਪਈਆਂ, ਹੈ ਨਾ, ਅਤੇ ਉਹ ਤੋਂ ਮਸਾਲੇ ਵੀ ਪਏ ਆ, ਪਿਆਜ਼ ਵੀ ਪਏ ਆ, ਲਸਣ ਵੀ ਪਿਆ।
ਹੂੰ ਜੀ,
ਤੁਸੀਂ ਸਬਜ਼ੀ ਬਣਾਉਂਦੇ ਹੋ, ਕਾਹਦੀ ਬਣਾਉਂਦੇ ਹੋ, ਉਹਦੇ 'ਚ ਨਮਕ ਕਿੰਨਾ ਪਾਉਂਦੇ ਹੋ, ਮਿਰਚ ਕਿੰਨੀ ਪਾਉਂਦੇ ਹੋ, ਹੈ ਨਾ, ਮਸਾਲਾ ਕਿੰਨਾ ਪਾਉਂਦੇ ਹੋ, ਇਹ ਲਿਮਟ ਆ ਨਾ।
ਹੂੰ ਹੂੰ ਜੀ।
ਜੇ ਹੁਣ ਤੁਸੀਂ ਇਹ ਕਰੋਗੇ ਵੀ ਮੰਨ ਲਓ ਆਟੇ ਆ, ਤੁਸੀਂ ਆਟੇ ਦੇ ਵਿੱਚ ਨਮਕ ਜਿਹੜਾ ਉਹ ਆਟੇ ਜਿੰਨਾ ਪਾ ਦੋਗੇ ਅਤੇ ਆਟਾ ਸਿਰਫ ਨਮਕ ਜਿੰਨਾ ਹੀ ਹੋਊਗਾ, ਇੱਕ ਇੱਕ ਚਮਚਾ, ਫਿਰ ਨਾ ਨੁਕਸਾਨ ਕਰੂਗਾ, ਠੀਕ ਆ।
ਲੂਣ ਪਾਤਾ, ਹਾਂ ਹਾਂ, ਨਮਕ ਜਿੰਨਾ ਜੀ ਜੀ
ਸੰਗੀਤ ਕਦੇ ਵੀ ਨਹੀਂ ਮਾੜਾ ਹੋਇਆ, ਸੰਗੀਤ ਨਹੀਂ ਮਾੜਾ। ਰੀਲਾਂ ਬਹੁਤ ਸਾਡੇ ਭੈਣ ਭਰਾ ਜਿਹੜੇ ਆ, ਹੈ ਨਾ, ਬਣਾਉਂਦੇ ਆ, ਬਣਾਓ, ਤੁਹਾਡੇ ਕੋਲੇ ਟਾਈਮ ਆ ਤਾਂ ਬਣਾਓ, ਹੈ ਨਾ।
ਜੀ।
ਇੱਕ ਕਲਾ ਰੀਲ ਬਣਾਉਣੀ ਹਰੇਕ ਨਹੀਂ, ਮੇਰੇ ਵਰਗਿਆਂ ਨੂੰ ਬਣਾਉਣੀ ਹੋਵੇ ਤਾਂ ਮੇਰੇ ਮੇਰੇ ਖਿਆਲ 'ਚ ਮੈਨੂੰ ਪੰਜ ਸੱਤ ਸਾਲ ਹੋ ਗਏ ਵੀ ਵੀ ਮੈਂ ਰੀਲ ਬਣਾਇਆ ਕਰੂੰਗਾ, ਹੁਣ ਬਣਾਉਣਾ ਤਾਂ ਫਿਰ ਡਿਲੀਟ ਕਰਨੀ ਪੈਂਦੀ ਵੀ ਯਾਰ ਵਧੀਆ ਨਹੀਂ ਬਣੀ, ਹੈ ਨਾ।
ਹੂੰ ਹਜੇ ਤੱਕ ਨਹੀਂ ਬਣੀ। ਹਾਂ ਜੀ।
ਇਹ ਵੀ ਇੱਕ ਇੱਕ ਆਰਟ ਆ, ਹੈ ਨਾ। ਅਤੇ ਜਿਹੜਾ ਮਿਊਜ਼ਿਕ ਲਾਈਨ ਨੂੰ ਵੀ ਰੀਲਾਂ ਹੀ ਅੱਗੇ, ਅੱਜ ਵੀ ਰੀਲਾਂ ਅੱਗੇ ਲੈ ਕੇ ਜਾਂਦੀਆਂ। ਇੰਸਟਾਗ੍ਰਾਮ ਆ ਜਿਹੜਾ, ਹਾਂ, ਰੀਲਾਂ ਦੇਖੀਆਂ ਜਾਂਦੀਆਂ ਵੀ ਟਰੈਂਡਿੰਗ ਦੇ ਵਿੱਚ ਕੀ ਕੌਣ ਜਾ ਰਿਹਾ, ਕਿਹਦਾ ਗੀਤ ਜਾ ਰਿਹਾ, ਲੋਕ ਜਿਹੜਾ ਵਧੀਆ ਗੀਤ ਆ ਉਹਦੇ 'ਤੇ ਜ਼ਿਆਦਾ ਰੀਲਾਂ ਬਣਾਉਂਦੇ ਆ, ਹੈ ਨਾ।
ਅੱਜ ਵੀ ਰੀਲ ਅੱਗੇ ਲੈ ਕੇ ਜਾ ਰਹੇ, ਰੀਲ ਬਣਦੀ। ਹੂੰ
ਉਹ ਇੱਕ ਕਲਾ, ਪਰ ਉਹ ਕਿੱਥੋਂ ਤੱਕ ਉਹਦੀ ਲਿਮਟ ਆ, ਹੈ ਨਾ। ਉਸ ਤੋਂ ਬਿਨਾਂ ਬਹੁਤ ਸਾਰੇ ਗੀਤ ਕੁਝ ਹੋਰ ਕਹਿਣਾ ਹੁੰਦਾ ਉਹਦੇ 'ਤੇ, ਜਾਂ ਕੋਈ ਆਪਣੀ ਡਰੈਸ ਜਾਂ ਕੋਸਟਿਊਮ ਜਿਹੜੀ ਆ ਉਹ ਗਲਤ, ਹੈ ਨਾ, ਇਸਤੇਮਾਲ ਕਰਕੇ ਘੱਟ ਕੱਪੜੇ, ਜਾਂ ਫਿਰ ਕਿਸੇ ਨੂੰ ਗਾਲਾਂ ਕੱਢਣੀਆਂ, ਹੈ ਨਾ, ਜਾਂ ਕੁਝ ਹੋਰ ਵੀ ਬਹੁਤ ਕੁਝ ਆ।
ਜੀ ਜੀ।
ਮੈਂ ਕਿਉਂਕਿ ਮੈਂ ਇੰਨਾ ਗੁਣੀ ਗਿਆਨੀ ਨਹੀਂ ਹੈਗਾ, ਉਹ ਵੀ ਲੋਕ ਵੱਡੇ ਆ, ਹੈ ਨਾ, ਆਪਾਂ ਉਹਨਾਂ ਨੂੰ ਕੀ ਸਮਝਾ ਸਕਦੇ ਹਾਂ, ਹੈ ਨਾ, ਜਿਹੜੇ ਆਪਾਂ ਨੂੰ ਹਾਈਟ ਬਖਸ਼ਦੇ ਆ।
ਹੂੰ ਜੀ।
ਅਤੇ ਇਸ ਕਰਕੇ ਉਹ ਸਾਰੇ ਸੂਝਵਾਨ ਆ, ਸਭ ਨੂੰ ਪਤਾ ਹੁੰਦਾ ਮੈਂ ਕੀ ਕਰ ਰਿਹਾ, ਪਰ ਕੋਈ ਸੱਚ ਸੁਣ ਲੈਂਦਾ, ਕੋਈ ਨਹੀਂ ਸੁਣਦਾ। ਬਸ ਸੱਚ ਕੌੜਾ ਹੀ ਬਹੁਤ ਆ ਨਾ, ਸੱਚ ਕਹਿਣਾ ਵੀ ਔਖਾ ਤੇ ਸੱਚ ਸਹਿਣਾ ਵੀ ਔਖਾ।
ਹੂੰ ਕੌੜਾ ਬਹੁਤ ਤੇ ਸੁਣਨਾ ਵੀ ਔਖਾ। ਕਿਆ ਬਾਤ ਹੈ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਬਾਈ, ਸਮਾਂ ਦਿੱਤਾ, ਅੱਜ ਗੱਲਬਾਤ ਕੀਤੀ
thank you ਜੀ, thank you ਹੈਪੀ ਭਗਤਾ ਜੀ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਮੇਸ਼ਾ ਪਿਆਰ ਸਤਿਕਾਰ ਦਿੰਦੇ ਹੋ ਤੇ ਜਦੋਂ ਵੀ ਮੈਂ ਸੁਣਦਾ ਕੋਈ ਵੀ ਇੰਟਰਵਿਊ, ਹੈਪੀ ਭਗਤਾ ਆਉਂਦਾ ਤਾਂ ਇੱਕ ਬੜਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਪਿੰਡ ਦਾ ਸਾਡਾ ਭਰਾ ਸਾਡੇ ਪਿੰਡ ਨੂੰ ਉਸ ਨਾਮ ਨੂੰ ਹੋਰ ਅੱਗੇ ਲੈ ਕੇ ਜਾ ਰਿਹਾ ਤੇ ਉਸ ਬਾਬੇ ਦੀ ਹਾਜ਼ਰੀ ਲੱਗਦੀ ਹੈ ਜਦੋਂ ਭਗਤਾ ਆਉਂਦਾ ਤਾਂ ਭਗਤਾ ਭਾਈ ਕਾ ਜੀ, ਉਹਨਾਂ ਬਾਬਾ ਜੀ ਦਾ ਨਾਮ ਆਉਂਦਾ।
ਜੀ। ਕਿਆ ਬਾਤ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਤੇ thank you ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਇਹ ਸਨ ਕਰਮਜੀਤ ਪੁਰੀ। ਹਮੇਸ਼ਾ ਤੁਸੀਂ ਇਹਨਾਂ ਦੇ ਗੀਤ ਸੁਣਦੇ ਰਹੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਪ੍ਰੋਜੈਕਟ ਇਹਨਾਂ ਦੇ ਆ ਰਹੇ ਨੇ। ਪਿਆਰ ਇਸੇ ਤਰ੍ਹਾਂ ਦਿੰਦੇ ਰਹੋ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।